ਆਧੁਨਿਕ ਡੇਅਰੀ ਪੰਜਾਬ ਦੇ ਕਿਸਾਨਾਂ ਅਤੇ ਪਸ਼ੂ ਪਾਲਕਾਂ ਲਈ ਇੱਕ ਨਵੀਨਤਮ ਤਕਨੀਕ ਹੈ। ਪਸ਼ੂਆਂ ਦੀ ਨਸਲ ਤੋਂ ਲੈ ਕੇ ਪਸ਼ੂਆਂ ਦੇ ਆਧੁਨਿਕ ਸ਼ੈੱਡਾਂ ਤੱਕ ਸਭ ਕੁਝ ਬਹੁਤ ਆਧੁਨਿਕ ਹੁੰਦਾ ਹੈ। ਹਰ ਪਸ਼ੂ ਦੀ ਪੂਰੀ ਜਾਣਕਾਰੀ ਕੰਪਿਊਟਰ 'ਤੇ ਮੌਜੂਦ ਹੁੰਦੀ ਹੈ ਅਤੇ ਹਰ ਪਸ਼ੂ ਦੀ ਸਿਹਤ ਸੰਭਾਲ ਨਿਯਮਤ ਰੂਪ ਵਿੱਚ ਕੀਤੀ ਜਾਂਦੀ ਹੈ। ਛੋਟੇ ਕਟੜੂਆਂ ਅਤੇ ਵਛੜੂਆਂ ਦਾ ਵੀ ਖਾਸ ਧਿਆਨ ਰੱਖਿਆ ਜਾਂਦਾ ਹੈ। ਆਧੁਨਿਕ ਡੇਅਰੀ ਦੇ ਕਿੱਤੇ ਵਿੱਚ ਵਧੇਰੇ ਮੁਨਾਫਾ ਸੁਨਿਸ਼ਚਿਤ ਹੁੰਦਾ ਹੈ।
ਮੈਂ ਰਾਮਪਾਲ ਜੀ, ਪਿੰਡ ਹਸਨਪੁਰ ਕਲਾਂ, ਤਹਿਸੀਲ ਬਲਾਚੌਰ, ਜ਼ਿਲ੍ਹਾ ਨਵਾਂਸ਼ਹਿਰ, ਤੇ ਮੈਂ ਪਿਛਲੇ 5 ਸਾਲਾਂ ਤੋਂ ਡੇਅਰੀ ਫਾਰਮਿੰਗ ਕਰ ਰਿਹਾ ਜੀ। ਮੇਰੇ ਕੋਲ 80 ਐਨੀਮਲ ਹੈਗੇ ਆ ਜੀ, ਜਿਹਦੇ ਵਿੱਚੋਂ 40 ਮਿਲਕਿੰਗ ਤੇ ਹੈਗੇ ਤੇ 40 ਹਿੱਪਰ ਤੇ ਵੱਛੀਆਂ ਹੈਗੀਆਂ ਜੀ। ਸਾਡੇ ਕੋਲ ਪ੍ਰਤੀ ਦਿਨ ਦਾ 10 ਕੁਇੰਟਲ ਦੁੱਧ ਹੋ ਜਾਂਦਾ ਜੀ। ਅਸੀਂ ਆਪਣੀ ਘਰ ਦੀ ਫੀਡ ਪਾਉਂਦੇ ਹਾਂ ਜੀ। ਮੈਂ 2015 ਦੇ ਵਿੱਚ ਚੇਤਾਵਨੀ ਤੋਂ 45 ਦਿਨ ਦਾ ਕੋਰਸ ਕਰਕੇ ਤੇ ਆਪਣਾ ਡੇਅਰੀ ਦਾ ਧੰਦਾ ਸ਼ੁਰੂ ਕੀਤਾ ਸੀ। ਤਾਂ ਸ਼ੁਰੂ ਦੇ ਵਿੱਚ ਬਹੁਤ ਜ਼ਿਆਦਾ ਦਿੱਕਤਾਂ ਆਈਆਂ ਡੇਅਰੀ ਦੇ ਰਿਲੇਟਡ, ਕਿਉਂਕਿ ਦੁੱਧ ਦੀ ਬਹੁਤ ਜ਼ਿਆਦਾ ਮੰਦੀ ਸੀ ਤੇ ਇਸ ਕਰਕੇ ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਈ, ਪਰ ਅਸੀਂ ਹੌਸਲਾ ਨਹੀਂ ਛੱਡਿਆ। ਤਾਂ ਇਹਨੂੰ ਦਿਨ ਬਰ ਦਿਨ ਤਰੱਕੀ ਕੀਤੀ, ਅਸੀਂ ਆਪਣੀ ਨਸਲ ਸੁਧਾਰ ਕੀਤੀ ਤੇ ਡੇਅਰੀ ਨੂੰ ਅੱਜ ਇੱਕ ਉੱਚੇ ਸਿਖਰ 'ਤੇ ਲੈ ਕੇ ਆਏ ਹਾਂ। ਤੇ ਅਸੀਂ ਅੱਜ ਪੂਰੇ ਦਿਨ ਦਾ 10 ਕੁਇੰਟਲ ਦੁੱਧ ਪੈਦਾ ਕਰਦੇ ਹਾਂ, ਜੋ ਕਿ ਇੱਕ ਸਫੀਸ਼ੀਐਂਟ ਹੈ, ਜੋ ਕਿ ਇੱਕ ਸਕਸੈਸ ਡੇਅਰੀ ਫਾਰਮਿੰਗ ਦੇ ਉਦਾਹਰਨ ਬਣ ਸਕਦੀ ਹੈ। ਸਾਡੇ ਕੋਲ ਚੰਗੀ ਨਸਲ HF ਹੈ, ਜਰਸੀ ਹੈ ਤੇ ਕੁਝ ਕੁ ਆਪਣਾ ਰਾਠੀ ਵੀ ਹੈ। ਅਸੀਂ ਪ੍ਰਤੀ ਸਾਲ ਦਾ ਸਾਈਲੇਜ, ਮੱਕੀ ਦਾ ਸਾਈਲੇਜ ਪਾਉਂਦੇ ਹਾਂ, ਜੋ ਕਿ 30-35 ਏਕੜ ਤੋਂ ਪ੍ਰਾਪਤ ਹੁੰਦਾ ਹੈ। ਤੇ ਇਸ ਦੇ ਲਈ ਅਸੀਂ ਸਾਈਲੋ ਪਿੱਟ ਬਣਾਏ ਹੋਏ ਨੇ ਤੇ ਉਸ ਦੇ ਵਿੱਚ ਪੂਰੇ ਸਾਲ ਦਾ ਅਸੀਂ ਸਾਈਲੇਜ ਡੰਪ ਕਰਦੇ ਹਾਂ। ਚੰਗੀ ਪ੍ਰੋਟੀਨ ਉਸ ਤੋਂ ਸਾਨੂੰ ਮਿਲਦੀ ਹੈ। ਸਾਡੇ ਕੋਲ ਇੱਕ ਚੰਗੀਆਂ ਜਿਹੜੀ ਨਸਲ ਦੀ ਗਾਵਾਂ ਹੈ, ਪ੍ਰਤੀ ਦਿਨ ਦੀ ਉਹਨਾਂ ਦੀ ਐਵਰੇਜ 35-36 ਔਸਤਨ ਐਵਰੇਜ ਪੂਰੇ ਫਾਰਮ ਤੋਂ ਆਉਂਦੀ ਹੈ। ਸਾਡੇ ਕੋਲ ਜਿਹੜੀ HF ਗਾਵਾਂ ਹਨ, ਉਹਨਾਂ ਵਿੱਚੋਂ 50 ਲੀਟਰ ਤੋਂ ਉੱਪਰ ਵਾਲੀ ਕਈਆਂ ਗਾਵਾਂ ਹਨ ਤੇ ਹਰੇਕ ਮਤਲਬ ਗਾਂ ਅਸੀਂ ਪੈਨ ਵਾਈਸ ਰੱਖੀਆਂ ਹੋਈਆਂ ਹਨ। ਜਿਹੜੀ ਜ਼ਿਆਦਾ ਦੁੱਧ ਵਾਲੀਆਂ ਗਾਵਾਂ ਹਨ ਤੇ ਘੱਟ ਦੁੱਧ ਵਾਲੀਆਂ, ਉਹਨਾਂ ਵਾਸਤੇ ਅਲੱਗ ਪੈਨ ਹਨ। ਹਿੱਪਰ ਹਨ, ਉਹਨਾਂ ਦੇ ਅਲੱਗ ਪੈਨ ਹਨ। ਕਾਫ ਹਨ, ਉਹ ਅਲੱਗ ਪਿੰਜਰੇ ਵਾਸਤੇ ਹਨ। ਬਹੁਤ ਜ਼ਿਆਦਾ ਲੇਬਰ ਦੀ ਲੋੜ ਵੀ ਨਹੀਂ ਹੈ, ਖੁੱਲ੍ਹੇ ਡੁੱਲੇ ਰਹਿੰਦੀਆਂ ਹਨ ਤੇ ਖੁੱਲ੍ਹਾ ਪਾਣੀ ਪੀਣ ਨੂੰ ਹੈ ਤੇ ਹਵਾਦਾਰ ਸ਼ੈੱਡ ਹਨ। ਬਰੀਡਿੰਗ, ਫੀਡਿੰਗ ਤੇ ਮੈਨੇਜਮੈਂਟ ਅਸੀਂ ਉਸੇ ਤੌਰ 'ਤੇ ਫਾਰਮ ਸ਼ੁਰੂ ਕੀਤਾ ਅਤੇ ਪਹਿਲਾਂ ਅਸੀਂ ਬਰੀਡ ਵਾਲੀਆਂ ਗਾਈਆਂ ਲਿਆਂਦੀਆਂ ਅਤੇ ਫੀਡਿੰਗ 'ਤੇ ਜ਼ੋਰ ਦਿੱਤਾ, ਫਿਰ ਮੈਨੇਜਮੈਂਟ। ਪਰ ਅੱਜ 2020 ਦੇ ਵਿੱਚ ਅਸੀਂ ਇਹ ਰੂਲ ਥੋੜ੍ਹਾ ਚੇਂਜ ਕੀਤਾ ਹੈ ਕਿ ਸ਼ੁਰੂ ਦੇ ਵਿੱਚ ਮੈਨੇਜਮੈਂਟ ਤਾਂ ਬਰੀਡਿੰਗ ਫੀਡਿੰਗ ਬਾਅਦ ਵਿੱਚੋਂ, ਪਹਿਲਾਂ ਮੈਨੇਜਮੈਂਟ ਹੈ ਤਾਂ ਡੇਅਰੀ ਫਾਰਮ ਸਕਸੈਸ ਹੈ, ਨਹੀਂ ਤਾਂ ਕੁਛ ਨਹੀਂ ਹੈ। ਕਿਉਂਕਿ ਮੈਨੇਜਮੈਂਟ ਦੇ ਨਾਲ ਹੀ ਅਸੀਂ ਹਰੇਕ ਗਾਂ ਨੂੰ ਪੈਨ ਵਾਈਸ ਰੱਖ ਸਕਦੇ ਹਾਂ ਅਤੇ ਉਸਨੂੰ ਟੋਟਲ ਜਿੰਨਾ ਵੀ ਰਾਸ਼ਨ ਉਹ ਖਾਂਦੀ ਹੈ ਉਹਨੂੰ ਅਲੱਗ ਤੌਰ 'ਤੇ ਦੇ ਸਕਦੇ ਹਾਂ। ਅਤੇ ਉਸ ਤੋਂ ਬਾਅਦ ਬਰੀਡਿੰਗ, ਜੇ ਤੁਹਾਡੇ ਕੋਲ ਬਰੀਡ ਨਹੀਂ ਹੈ ਤਾਂ ਤੁਸੀਂ ਕਾਮਯਾਬ ਨਹੀਂ ਹੋ। ਅਤੇ ਬਰੀਡ ਦੇ ਤੌਰ 'ਤੇ ਅਸੀਂ ਸੀਮਨ ਪ੍ਰਾਪਤ ਕੀਤਾ ਅਤੇ ਉਸ ਦੇ ਨਾਲ ਸਾਨੂੰ ਚੰਗੇ ਰਿਜ਼ਲਟ ਮਿਲੇ ਅਤੇ 50 ਲੀਟਰ 55 ਲੀਟਰ ਤੱਕ ਅਸੀਂ ਦੁੱਧ ਕੱਢਿਆ। ਅਤੇ ਤੀਜੇ ਨੰਬਰ 'ਤੇ ਆਉਂਦੀ ਹੈ ਫੀਡਿੰਗ। ਅਤੇ ਫੀਡਿੰਗ ਅਸੀਂ ਪਹਿਲਾਂ ਆਪਣਾ ਕਾਰਗਿਲ ਤੋਂ 3 ਸਾਲ ਅਸੀਂ ਕਾਰਗਿਲ ਤੋਂ ਫੀਡ ਲਈ, ਪਰ ਸਾਨੂੰ ਸੰਤੁਸ਼ਟੀ ਨਹੀਂ ਹੋਈ ਕਿਉਂ ਸਾਡੇ ਪਸ਼ੂ ਦੁੱਧ ਜ਼ਿਆਦਾ ਕੱਢਣ ਲੱਗ ਪਏ ਅਤੇ ਜੋ BCS ਸੀ ਉਹਨਾਂ ਦਾ ਕਮਜ਼ੋਰ ਹੋਣ ਲੱਗ ਪਏ। ਅਤੇ ਅਸੀਂ ਫਿਰ ਆਪਣੀ ਫੀਡ ਆਪਣਾ ਫਾਰਮੂਲੇਸ਼ਨ ਦੇ ਹਿਸਾਬ ਨਾਲ ਅਸੀਂ ਫੀਡ ਤਿਆਰ ਕੀਤੀ। ਤਾਂ ਅਸੀਂ ਕਈ ਡਾਕਟਰਾਂ ਨਾਲ ਡਿਸਕਸ ਵੀ ਕੀਤਾ ਅਤੇ ਯੂਨੀਵਰਸਿਟੀ ਵੀ ਗਏ ਅਤੇ ਇੱਕ ਚੰਗੀ ਫਾਰਮੂਲੇਸ਼ਨ ਤਿਆਰ ਕੀਤੀ ਜਿਹਦੇ ਵਿੱਚ ਹਾਈ ਪ੍ਰੋਟੀਨ ਅਤੇ ਐਨਰਜੀ ਬੇਸਡ ਜੋ ਵੀ ਰੋ ਮਟੀਰੀਅਲ ਸੀ ਅਸੀਂ ਉਹ ਪਾ ਕੇ ਆਪਣੀ ਘਰ ਦੀ ਫੀਡ ਤਿਆਰ ਕੀਤੀ, ਜੋ ਅੱਜ ਸਾਨੂੰ ਵਧੀਆ, ਬਹੁਤ ਵਧੀਆ ਢੰਗ ਨਾਲ ਅਸੀਂ ਪਾ ਰਹੇ ਹਾਂ ਅਤੇ ਚੰਗੇ ਰਿਜ਼ਲਟ ਮਿਲ ਰਹੇ ਹਨ। ਅਤੇ ਹੀਪਰ ਵਾਸਤੇ ਵੀ ਅਸੀਂ ਅਲੱਗ ਤੋਂ ਫੀਡ ਤਿਆਰ ਕਰਵਾਉਂਦੇ ਹਾਂ ਅਤੇ ਉਸ ਦੇ ਵਿੱਚ ਥੋੜ੍ਹੀ ਜ਼ਿਆਦਾ ਪ੍ਰੋਟੀਨ ਹੁੰਦੀ ਹੈ ਗਰੋਥ ਵਾਸਤੇ।
ਮੈਂ ਰਵਿੰਦਰਪਾਲ, ਜ਼ਿਲ੍ਹਾ ਨਵਾਂਸ਼ਹਿਰ ਦਾ ਡੇਅਰੀ ਫਾਰਮਰ ਹਾਂ। ਮੇਰੇ ਕੋਲ ਟੋਟਲ 70 ਐਨੀਮਲ ਹਨ, ਜਿਨ੍ਹਾਂ ਵਿੱਚੋਂ 30 ਮਿਲਕਿੰਗ ਤੇ ਹਨ ਤੇ 20 ਹੀਫਰਸ ਨੇ ਤੇ 10 ਡਰਾਈ ਨੇ ਤੇ 10 ਕਾਫ ਨੇ। ਤੇ ਮੇਰੇ ਕੋਲ ਜਿਹੜਾ ਦੁੱਧ ਹੈ, ਡੇਲੀ ਦੀ ਪ੍ਰੋਡਕਸ਼ਨ 10 ਕੁਇੰਟਲ ਦੇ ਕਰੀਬ ਹੈ, ਤੇ ਜਿਸ ਨੂੰ ਮੈਂ ਪੈਦਾ ਕਰਨ ਲਈ ਇੱਕ ਗਾਂ ਤੋਂ 1 ਲੀਟਰ ਤੇ 3 ਕਿਲੋ ਫੀਡ ਪਾ ਰਿਹਾ ਤੇ ਉਹਦੇ ਬਾਡੀ weight ਦੇ ਹਿਸਾਬ ਨਾਲ ਉਹਨੂੰ ਚਾਰਾ ਦਿੱਤਾ ਜਾਂਦਾ ਹੈ। ਸਾਡੇ ਜਿਹੜਾ ਟੋਟਲ ਖਰਚਾ ਹੈ 1 ਕਿਲੋ ਦੁੱਧ ਤੇ, ਤਕਰੀਬਨ ਤਕਰੀਬਨ ਸਾਡਾ 22 ਤੋਂ 23 ਰੁਪਏ ਪਰ ਲੀਟਰ ਦੇ ਖਰਚਾ ਆ ਰਿਹਾ, ਜਿਸ ਦਾ ਸਾਨੂੰ ਮਾਰਕੀਟ ਰੇਟ ਵੇਰਕਾ ਤੋਂ ਥਰੂ 33 ਤੋਂ 34 ਰੁਪਏ ਮਿਲਦਾ ਹੈ। ਜੇ ਅਸੀਂ ਗੱਲ ਕਰੀਏ ਇਸ ਧੰਦੇ ਵਿੱਚ ਸਾਨੂੰ ਜ਼ਰੂਰਤਾਂ ਦੀ, ਬੇਸਿਕ ਨੀਡ ਦੀ, ਸਭ ਤੋਂ ਪਹਿਲਾਂ ਸਾਨੂੰ ਇਹਦੇ ਲਈ ਸ਼ੈੱਡ ਚਾਹੀਦਾ ਹੈ, ਜੋ ਕਿ ਅਸੀਂ ਹੈੱਡ ਟੂ ਹੈੱਡ ਬਣਾਇਆ, ਜਿਹਦੇ ਵਿੱਚ ਅਸੀਂ ਅੱਧਾ ਸ਼ੈੱਡ ਪੱਕਾ ਹੈ ਤੇ ਅੱਧਾ ਸ਼ੈੱਡ ਕੱਚਾ ਹੈ। ਕੱਚੇ ਦੇ ਵਿੱਚ ਅਸੀਂ ਗਾਵਾਂ ਦੇ ਆਰਾਮ ਦੇ ਲਈ ਉਹਨਾਂ ਨੂੰ ਮਿੱਟੀ ਚੇਂਜ ਕਰਦੇ ਹਾਂ ਤਾਂ ਕਿ ਉਹ ਆਰਾਮ ਨਾਲ ਬੈਠ ਸਕਣ, ਤੇ ਪੱਕੇ ਦੇ ਵਿੱਚ ਖਾਣ ਤਾਂ ਕਿ ਉਹਨਾਂ ਨੂੰ ਖਾਂਦੇ ਟਾਈਮ ਜੋ ਗੋਹਾ ਪਿਸ਼ਾਬ ਕਰਨ ਦਾ ਗਿੱਲਾ ਖਰਾਬ ਜ਼ਿਆਦਾ ਨਾ ਹੋਵੇ। ਤੇ ਅਸੀਂ ਜੇ ਗੱਲ ਕਰੀਏ ਇਹਨਾਂ ਦੇ ਚਾਰੇ ਦੀ, ਤੇ ਗਾਵਾਂ ਦੇ ਚਾਰੇ ਦੇ ਵਿੱਚ ਅਸੀਂ ਸਾਈਲੇਜ ਯੂਜ਼ ਕਰਦੇ ਹਾਂ। ਸਾਈਲੇਜ ਇੱਕ ਮੱਕੀ ਤੋਂ ਤਿਆਰ ਹੁੰਦਾ ਹੈ। ਮੱਕੀ ਨੂੰ ਕੱਟ ਕੇ ਅਸੀਂ ਡੰਪ ਕਰਕੇ ਸਟੋਰ ਕਰਦੇ ਹਾਂ ਤਾਂ ਕਿ ਉਹਨਾਂ ਨੂੰ ਸਾਰਾ ਸਾਲ ਇੱਕੋ ਜਿਹਾ ਚਾਰਾ ਮਿਲ ਸਕੇ। ਸਾਈਲੇਜ ਦਾ ਇੱਕ ਹੋਰ ਫਾਇਦਾ ਹੈ ਕਿ ਜਦੋਂ ਅਸੀਂ ਇਹਨੂੰ ਕੱਟਦੇ ਹਾਂ, ਮੱਕੀ ਨੂੰ ਇੱਕ ਪਾਰਟਿਕੂਲਰ ਸਟੇਜ ਤੇ ਕੱਟ ਸਕਦੇ ਹਾਂ, ਜਿਸ ਤੇ ਕਿ ਦਾਣਾ ਬਣਿਆ ਹੁੰਦਾ ਤੇ ਉਸ ਟਾਈਮ ਤੋਂ ਆਪਾਂ ਪਾਉਂਦੇ ਹਾਂ ਤੇ ਉਹਦੇ ਵਿੱਚ ਐਨਰਜੀ, ਪ੍ਰੋਟੀਨ ਤੇ ਫਾਈਬਰ ਪੂਰਾ ਮਿਲਦਾ ਹੈ, ਜਿਸ ਨਾਲ ਡੰਗਰ ਨੂੰ ਇੱਕ ਤੰਦਰੁਸਤ ਫੀਡ ਖਾਣਾ ਮਿਲਦਾ ਹੈ ਤੇ ਉਹ ਵੱਧ ਪ੍ਰੋਡਕਸ਼ਨ ਦਿੰਦਾ ਹੈ। ਤੇ ਸਾਡੇ ਕੋਲ ਜਿਹੜੇ ਐਨੀਮਲ ਨੇ, ਉਹਨਾਂ ਨੂੰ ਅਸੀਂ ਜ਼ਰੂਰਤ ਦੇ ਹਿਸਾਬ ਨਾਲ ਖਾਣਾ ਦਿੰਦੇ ਹਾਂ।
ਅਤੇ ਜ਼ਰੂਰਤ ਦੇ ਹਿਸਾਬ ਨਾਲ ਖਾਣਾ ਦੇਣ ਦੇ ਲਈ ਸਾਨੂੰ ਉਹਨਾਂ ਨੂੰ ਅਲੱਗ-ਅਲੱਗ ਪਾਰਟ 'ਚ ਵੰਡਿਆ ਹੋਇਆ ਹੈ, ਜਿਹਦੇ ਹਿਸਾਬ ਨਾਲ ਜਿਸ ਤਰ੍ਹਾਂ ਦਾ ਦੁੱਧ ਹੈ, ਜਿਸ ਤਰ੍ਹਾਂ ਦੀ ਉਹਦੀ ਸਿਹਤ ਹੈ ਜਾਂ ਜਿਸ ਤਰ੍ਹਾਂ ਦਾ ਉਸਦੀ ਉਮਰ ਹੈ, ਉਹਦੇ ਹਿਸਾਬ ਨਾਲ ਉਹਨੂੰ ਖਾਣਾ ਮਿਲਦਾ ਹੈ, ਤਾਂ ਜੋ ਖਾਣੇ ਦੇ ਤਾਂ ਕਿ ਉਸ ਜੇ ਜ਼ਿਆਦਾ ਦੁੱਧ ਵਾਲੀ ਨੂੰ ਅਸੀਂ ਅਲੱਗ ਇੱਕ ਪੈਨ 'ਚ ਨਾ ਰੱਖੀਏ ਤਾਂ ਉਹ ਦੁੱਧ ਜ਼ਿਆਦਾ ਦੇ ਦਿੰਦੀ ਹੈ ਅਤੇ ਖਾਣਾ ਨਹੀਂ ਮਿਲ ਪਾਉਂਦਾ। ਉਹਦੇ ਨਾਲ ਉਹਦਾ ਜਿਹੜਾ ਸਰੀਰ ਹੈ, ਸਰੀਰ ਦੀ ਉਹ BCS ਜਿਹਨੂੰ ਕਹਿੰਦੇ ਆ, ਬਾਡੀ ਸਕੋਰ ਕੰਟਰੋਲ, ਉਹ ਚੀਜ਼ ਡਾਊਨ ਜਾਂਦੀ ਹੈ ਅਤੇ ਉਹ ਦੁੱਧ ਤਾਂ ਦੇ ਦਿੰਦੀ ਹੈ, ਪਰ ਉਹ ਆਪਣੇ ਜਿੰਨਾ ਦੁੱਧ ਦਿੱਤਾ ਉਨੀ ਉਹਨੂੰ ਰਿਕੁਆਇਰਮੈਂਟ ਪੂਰੀ ਨਹੀਂ ਹੋ ਪਾਉਂਦੀ। ਉਸ ਕਾਰਨ ਉਹ ਖਰਾਬ ਹੋ ਜਾਂਦੀ, ਜਿਹਨੂੰ ਕਹਿੰਦੇ ਆ ਜੀ ਗਾਵਾਂ ਦੁੱਧ ਬਹੁਤ ਦਿੰਦੀਆਂ ਅਤੇ ਰਿਪੀਟਰ ਬਣ ਜਾਂਦੀਆਂ। ਅਤੇ ਬਟ ਉਹਦਾ ਕਾਰਨ ਇਹ ਹੈ ਕਿ ਅਸੀਂ ਉਹਨਾਂ ਨੂੰ ਉਹਨਾਂ ਦੇ ਸਿਹਤ ਦੇ ਹਿਸਾਬ ਨਾਲ ਖਾਣਾ ਨਹੀਂ ਦੇ ਪਾਉਂਦੇ। ਜੇ ਸਾਨੂੰ ਉਹਨਾਂ ਨੂੰ ਪ੍ਰੋਪਰ ਖਾਣਾ ਦੁੱਧ ਦੇ ਹਿਸਾਬ ਨਾਲ ਖਾਣਾ ਮਿਲੇਗਾ ਤਾਂ ਉਹ ਰਿਪੀਟਰ ਨਹੀਂ ਹੋਣਗੀਆਂ।
ਮੇਰਾ ਨਾਮ ਡਾਕਟਰ ਰਣਜੀਤ ਸਿੰਘ ਹੈ, ਜੋ ਕਿ ਐਜ਼ ਏ ਸਹਾਇਕ professor dean college of agriculture ਦੇ ਆਫਿਸ ਵਿੱਚ ਬਤੌਰ ਸਹਾਇਕ ਪ੍ਰੋਫੈਸਰ ਕਾਬਜ ਹਨ। ਜੇ ਆਪਾਂ ਡੇਅਰੀ ਦੇ ਧੰਦੇ ਬਾਰੇ ਗੱਲ ਕਰੀਏ ਤਾਂ ਡੇਅਰੀ ਦਾ ਧੰਦਾ ਇੱਕ ਵਾਕਈ ਹੀ ਲਾਹੇਵੰਦ ਧੰਦਾ ਗਿਣਿਆ ਜਾਂਦਾ ਹੈ, ਕਿਉਂਕਿ ਦੁੱਧ ਜਿਹੜਾ ਕਿ ਡੇਅਰੀ ਦੀ ਇੱਕ ਮੇਨ ਪ੍ਰੋਡਕਟ ਹੈ, ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਰੇ ਪਾਸੇ ਵਰਤਿਆ ਜਾ ਸਕਦਾ ਹੈ। ਸੋ ਪੰਜਾਬ ਦੇ ਕਿਸਾਨਾਂ ਨੂੰ, ਬੇਰੁਜ਼ਗਾਰ ਨੌਜਵਾਨਾਂ ਨੂੰ ਅਤੇ ਇਸ ਇਲਾਕੇ ਦੇ ਸਾਰੇ ਨਿਵਾਸੀਆਂ ਨੂੰ ਆਪਾਂ ਜੇ ਇਸ ਚੀਜ਼ ਬਾਰੇ ਜਾਣੂ ਕਰਵਾਉਣਾ ਹੋਵੇ ਕਿ ਡੇਅਰੀ ਦੇ ਧੰਦੇ ਦੀ ਕੀ ਮਹੱਤਤਾ ਹੈ, ਤਾਂ ਡੇਅਰੀ ਇੱਕ ਲਾਹੇਵੰਦ ਧੰਦਾ ਹੋਣ ਦੇ ਨਾਲ ਨਾਲ ਬੰਦੇ ਨੂੰ 24 ਘੰਟੇ ਦੇ ਅਤੇ ਪਲੱਸ 7 ਦਿਨਾਂ ਦੇ ਸਾਰਾ ਸਾਲ ਕੰਮ ਦਿੰਦੇ ਹਨ। ਸੋ ਡੇਅਰੀ ਦੇ ਧੰਦੇ ਵਿੱਚ ਜੋ ਮੁੱਖ ਮੁੱਖ ਗੱਲਾਂ ਆਪਾਂ ਧਿਆਨ ਰੱਖਣ ਵਾਲੀਆਂ ਨੇ, ਉਹ ਹੈਗਾ ਵੀ ਨਸਲਾਂ ਦੀ ਚੋਣ ਕਿਵੇਂ ਕਰੀਏ। ਸੋ ਡੇਅਰੀ ਦੇ ਧੰਦੇ ਲਈ ਸਾਨੂੰ ਗਾਵਾਂ ਅਤੇ ਮੱਝਾਂ ਨੂੰ ਮਿਕਸ ਰੱਖਣਾ ਪੈਂਦਾ ਹੈ। ਸੋ ਡੇਅਰੀ ਦੇ ਧੰਦੇ ਲਈ ਜਿਹੜੀਆਂ ਮੇਨ ਮੇਨ ਨਸਲਾਂ ਜੋ ਕਿ ਗਾਵਾਂ ਦੇ ਵਿੱਚ ਆਉਂਦੀਆਂ ਹਨ, ਉਹ ਹੈਗੀਆਂ ਨੇ ਡੱਬ ਖੜੱਬੀ ਗਾਂ, ਜਿਹਨੂੰ ਅਸੀਂ ਕਿ ਹੋਲਸਟੀਨ ਫਰੀਜ਼ੀਅਨ ਆਖਦੇ ਹਾਂ, ਅਤੇ ਪਲੱਸ ਜਿਹੜੀ ਜਰਸੀ ਗਾਂ ਹੈ। ਇਹ ਦੋ ਹੀ ਗਾਵਾਂ ਪੰਜਾਬ ਦੇ ਵਿੱਚ ਬਹੁਤਾਤ ਵਿੱਚ ਪਾਈ ਜਾਂਦੀਆਂ ਹਨ, ਪਰ ਅੱਜ ਕੱਲ੍ਹ ਜਿਵੇਂ ਕਿ ਸੰਕਰੀ ਨਸਲ ਦੀ ਗਾਂ ਜਾਂ ਦੋਗਲੀ ਗਾਂ ਰੱਖਣ ਦਾ ਰਿਵਾਜ਼ ਚੱਲ ਪਿਆ ਹੈ। ਸੋ ਇਹਨਾਂ ਦੋਗਲੀਆਂ ਗਾਵਾਂ ਨੂੰ ਪੈਦਾ ਕਰਨ ਲਈ ਅਸੀਂ HF ਜਿਹੜੀ ਕਿ ਹੋਲਸਟੀਨ ਫਰੀਜ਼ੀਅਨ ਨਸਲ ਦੇ ਸਾਨ੍ਹਾਂ ਨੂੰ ਯੂਜ਼ ਕਰਦੇ ਹਾਂ, ਅਤੇ ਦੋਗਲੀ ਨਸਲ ਦੀ ਗਾਂ ਜਿਹੜੀ ਕਿ ਸਾਹੀਵਾਲ ਜਾਂ ਰੈੱਡ ਸਿੰਧੀ ਜਾਂ ਕਿਸੇ ਵੀ ਦੇਸੀ ਗਾਂ ਤੋਂ ਪੈਦਾ ਕੀਤੀ ਜਾ ਸਕਦੀ ਹੈ। ਇਹਨਾਂ ਦਾ ਦੁੱਧ ਦਾ ਉਤਪਾਦਨ ਇੱਕ ਸੂਏ ਵਿੱਚ 4000 ਤੋਂ ਲੈ ਕੇ 5000 ਲੀਟਰ ਦੁੱਧ ਤੱਕ ਹੁੰਦਾ ਹੈ। ਸੋ ਇਹਨਾਂ ਵਿੱਚ ਘੱਟ ਬਿਮਾਰੀਆਂ ਲੱਗਦੀਆਂ ਹਨ। ਇਹ ਸਾਰੇ ਹਿੰਦੁਸਤਾਨ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਖਾਸ ਕਰਕੇ ਜ਼ਿਆਦਾ ਟੈਂਪਰੇਚਰ, ਜ਼ਿਆਦਾ ਤਾਪਮਾਨ ਜਾਂ ਘੱਟ ਟੈਂਪਰੇਚਰ ਸਰਦੀਆਂ ਦੇ ਦਿਨਾਂ ਨੂੰ ਸਹਾਰ ਲੈਂਦੀਆਂ ਹਨ। ਦੂਸਰੀ ਗੱਲ ਹੁੰਦੀ ਹੈ ਸ਼ੈੱਡ ਬਾਰੇ। ਜੇ ਆਪਾਂ ਸ਼ੈੱਡਾਂ ਦੀ ਗੱਲ ਕਰੀਏ ਤਾਂ ਡੇਅਰੀ ਦੇ ਧੰਦੇ ਵਿੱਚ ਸ਼ੈੱਡ 'ਤੇ ਬਹੁਤ ਖਰਚਾ ਜ਼ਰੂਰੀ ਨਹੀਂ ਹੈ। ਸੋ ਅਸੀਂ ਸ਼ੈੱਡ ਦੀ ਜਿਹੜੀ ਹਾਈਟ ਹੈ ਜਾਂ ਉਹਦੀ ਉਚਾਈ ਹੈ, ਉਹ 10 ਫੁੱਟ ਮੈਕਸੀਮਮ ਰੱਖਣੀ ਚਾਹੀਦੀ ਹੈ। ਸ਼ੈੱਡ ਤੁਸੀਂ ਕੱਚਾ ਵੀ ਰੱਖ ਸਕਦੇ ਹੋ ਜਾਂ ਤੁਸੀਂ ਉਹਨੂੰ ਪੱਕਾ ਉਹਦਾ ਲੈਂਟਰ ਪਾ ਸਕਦੇ ਹੋ, ਬਟ ਸ਼ੈੱਡ ਦੇ ਵਿੱਚ ਖੁਰਲੀ ਦਾ ਜਿਹੜਾ ਡੂੰਘਾਈ ਹੈਗੀ ਹੈ, ਉਹ 9 ਇੰਚ ਤੋਂ ਵੱਧ ਨਹੀਂ ਹੋਣੀ ਚਾਹੀਦੀ। ਸ਼ੈੱਡ ਦੇ ਵਿੱਚ ਇੱਕ ਪਸ਼ੂ ਨੂੰ ਉਹਦੀ ਮਿਕਦਾਰ ਅਨੁਸਾਰ ਸਪੇਸ ਜਾਂ ਥਾਂ ਪ੍ਰਾਪਤ ਕਰਨੀ ਚਾਹੀਦੀ ਹੈ। ਉਹਦੇ ਵਿੱਚ ਸਾਫ਼ ਸਫਾਈ ਦਾ ਖਾਸ ਖਿਆਲ ਰੱਖਣਾ ਚਾਹੀਦਾ ਹੈ। ਜਿਹੜੀਆਂ ਨਸਲਾਂ ਆਉਂਦੀਆਂ ਹਨ ਮੱਝਾਂ ਦੇ ਵਿੱਚ, ਜੇ ਆਪਾਂ ਮੱਝਾਂ ਬਾਰੇ ਗੱਲ ਕਰੀਏ, ਮੱਝਾਂ ਦੇ ਵਿੱਚ ਜਿਹੜੀ ਨਸਲਾਂ ਹੈਗੀਆਂ ਉਹ ਹੈਗੀ ਹੈ ਮੁਰ੍ਹਾ ਅਤੇ ਨੀਲੀ ਰਾਵੀ। ਆਪਣੇ ਪੰਜਾਬ ਵਿੱਚ ਜ਼ਿਆਦਾਤਰ ਜਿਹੜੀ ਮੁਰ੍ਹਾ ਨਸਲ ਦੇ ਪਸ਼ੂ ਰੱਖੇ ਜਾਂਦੇ ਹਨ। ਸੋ ਡੇਅਰੀ ਦੇ ਧੰਦੇ ਵਿੱਚ ਜੇ ਕਿਸੇ ਨੇ ਲਾਹੇਵੰਦ ਬਣਾਉਣਾ ਹੈ ਤਾਂ ਗਾਵਾਂ ਅਤੇ ਮੱਝਾਂ ਦੋਨਾਂ ਨੂੰ ਰੱਖਣਾ ਚਾਹੀਦਾ ਹੈ, ਕਿਉਂਕਿ ਮੱਝਾਂ ਦਾ ਦੁੱਧ ਜਿਹੜਾ ਹੈਗਾ ਸੰਘਣੀ ਅਤੇ ਵੱਧ ਫੈਟ ਵਾਲਾ ਹੁੰਦਾ ਹੈ ਅਤੇ ਗਾਵਾਂ ਦਾ ਦੁੱਧ ਜਿਹੜਾ ਹੈ ਘੱਟ ਫੈਟ ਵਾਲਾ ਅਤੇ ਬਟ ਗਾਵਾਂ ਦੇ ਵਿੱਚ ਦੁੱਧ ਦਾ ਉਤਪਾਦਨ ਬਹੁਤ ਹੁੰਦਾ ਹੈ। ਸੋ ਦੋਨਾਂ ਨੂੰ ਮਿਕਸ ਕਰਕੇ ਅਗਰ ਆਪਾਂ ਮੰਡੀ ਵਿੱਚ ਦੁੱਧ ਦਾ ਮੰਡੀਕਰਨ ਕਰਦੇ ਹਾਂ ਤਾਂ ਆਪਾਂ ਨੂੰ ਵੱਧ ਪ੍ਰੋਫਿਟ ਹੁੰਦਾ ਹੈ। ਉਸ ਤੋਂ ਬਾਅਦ ਤੀਜੀ ਗੱਲ ਜਿਹੜੀ ਆਪਾਂ ਸਭ ਤੋਂ ਇੰਪੋਰਟੈਂਟ ਜਾਂ ਮਹੱਤਵਪੂਰਨ ਗੱਲ ਹੈ, ਉਸ ਨੂੰ ਆਪਾਂ ਕਹਿੰਦੇ ਹਾਂ ਪਸ਼ੂਆਂ ਦੀ ਖੁਰਾਕ ਬਾਰੇ। ਖੁਰਾਕ ਜਿਹਦੇ 'ਤੇ ਕਿ ਰੋਜ਼ ਦਾ 60 ਤੋਂ ਲੈ ਕੇ 65% ਤੱਕ ਖਰਚਾ ਹੁੰਦਾ ਹੈ। ਅਤੇ ਖੁਰਾਕ ਦੀ ਗੱਲ ਜੇ ਆਪਾਂ ਕਰੀਏ ਤਾਂ ਖੁਰਾਕ ਦੇ ਵਿੱਚ ਤੁਸੀਂ ਦਾਣੇ, ਉਸ ਦੇ ਨਾਲ ਨਾਲ ਖਲਾਂ, ਉਸ ਦੇ ਨਾਲ ਨਾਲ ਆਪਣੇ ਕੰਪਨੀਆਂ ਦੀਆਂ, ਫੈਕਟਰੀਆਂ ਦੀਆਂ ਰਹਿੰਦ ਖੂੰਹਦ ਜਿਵੇਂ ਕਿ ਛਾਣ ਬੂਰਾ, ਰਾਈਸ ਦੀ ਫੱਕ ਅਤੇ ਮਿਨਰਲ ਮਿਕਸਚਰ ਅਤੇ ਵਿਟਾਮਿਨ ਆਦਿਆਂ ਦੀ ਵਰਤੋਂ ਕੀਤੀ ਜਾਂਦੀ ਹੈ। ਇਹ ਤਾਂ ਹੈ ਵੰਡ ਬਾਰੇ। ਅਤੇ ਜੇ ਆਪਾਂ ਸਸਤਾ ਦੁੱਧ ਪੈਦਾ ਕਰਨਾ ਚਾਹੁੰਦੇ ਹਾਂ ਤਾਂ ਆਪਾਂ ਨੂੰ ਹਰੇ ਚਾਰੇ ਬਾਰੇ ਪੂਰਾ ਧਿਆਨ ਦੇਣਾ ਚਾਹੁੰਦਾ। ਸਾਰਾ ਸਾਲ ਹਰੇ ਚਾਰੇ ਦੀਆਂ ਉੱਨਤ ਕਿਸਮਾਂ ਜੋ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਸਿਫਾਰਿਸ਼ ਕੀਤੀਆਂ ਜਾਂਦੀਆਂ ਹਨ, ਉਹਨਾਂ ਨੂੰ ਟਾਈਮ ਸਿਰੇ ਬੀਜਣਾ ਜਾਂਦਾ ਹੈ, ਤਾਂ ਕਿ ਉਹਨਾਂ ਤੋਂ ਤੁਸੀਂ ਸਹੀ ਕੱਟਣ ਦੇ ਸਮੇਂ 'ਤੇ ਚਾਰੇ ਨੂੰ ਵੱਢ ਕੇ ਅਤੇ ਉਹਨਾਂ ਵਿੱਚ ਲੋੜੀਂਦੀ ਮਾਤਰਾ ਵਿੱਚ ਖੁਰਾਕੀ ਤੱਤਾਂ ਦੀ ਵਰਤੋਂ ਕੀਤੀ ਜਾ ਸਕੇ। ਉਸ ਦੇ ਨਾਲ ਨਾਲ ਜੇ ਆਪਾਂ ਕੋਸ਼ਿਸ਼ ਕਰੀਏ ਤਾਂ ਸੁੱਕੇ ਚਾਰੇ ਜਿਵੇਂ ਕਿ ਤੂੜੀ ਜਾਂ ਪਰਾਲੀ, ਇਹਨਾਂ ਨੂੰ ਯੂਰੀਏ ਨਾਲ ਸੋਧ ਕੇ ਵਰਤਿਆ ਜਾ ਸਕਦਾ ਹੈ।
ਮੈਂ ਗੁਰਦੀਪ ਸਿੰਘ, ਖੇਤੀਬਾੜੀ ਵਿਸਥਾਰ ਅਫਸਰ ਰੁੜਕਾ ਕਲਾਂ। ਮੈਂ ਆਪ ਸਭ ਨੂੰ ਇਹ ਬੇਨਤੀ ਕਰਦਾ, ਇਹ ਅਪੀਲ ਕਰਦਾ ਕਿ ਜਿਵੇਂ ਅਸੀਂ ਖੇਤੀ ਦੇ ਨਾਲ ਜੋ ਸਮੇਂ ਦੀ ਲੋੜ ਹੈ ਕਿ ਜਿਹੜੇ ਸਹਾਇਕ ਧੰਦੇ ਨੇ, ਜਿਨ੍ਹਾਂ ਦੇ ਵਿੱਚ ਡੇਅਰੀ ਪਸ਼ੂ ਪਾਲਣ ਵੀ ਇੱਕ ਵਧੀਆ ਸਹਾਇਕ ਧੰਦਾ ਸਿੱਧ ਹੋ ਸਕਦਾ, ਜਿਹੜਾ ਤੁਹਾਡੀ ਖੇਤੀ ਆਮਦਨੀ ਦੇ ਵਿੱਚ ਵਾਧਾ ਕਰ ਸਕਦਾ, ਉਹ ਜ਼ਰੂਰ ਅਪਣਾਓ। ਇਸ ਸੰਬੰਧੀ ਤੁਸੀਂ ਡੇਅਰੀ ਵਿਭਾਗ ਜਾਂ ਗੁਰੂ ਅੰਗਦ ਦੇਵ ਯੂਨੀਵਰਸਿਟੀ ਲੁਧਿਆਣਾ ਤੋਂ ਟ੍ਰੇਨਿੰਗ ਲੈ ਕੇ ਜਿਹੜੀ ਸ਼ੁਰੂਆਤ ਹੈ ਉਹ ਅਸੀਂ ਥੋੜ੍ਹੇ ਪਸ਼ੂ ਰੱਖ ਕੇ ਵਧੀਆ ਕਿਸਮ ਦੀਆਂ ਵਧੀਆ ਦੁਧਾਰੂ ਮੱਝਾਂ, ਉਹਨਾਂ ਤੋਂ ਅਸੀਂ ਸ਼ੁਰੂਆਤ ਕਰ ਸਕਦੇ ਹਾਂ ਅਤੇ ਹੌਲੀ ਹੌਲੀ ਇਸ ਕਿੱਤੇ ਨੂੰ ਵੱਡੇ ਪੱਧਰ 'ਤੇ ਵੀ ਲੈ ਕੇ ਜਾ ਸਕਦੇ ਹਾਂ।
ਮੇਰਾ ਨਾਮ ਹੈ Amandeep Singh Hayer, son of Manjeet Singh Hayer, ਪਿੰਡ ਲਿੱਤਰਾਂ, ਡਿਸਟ੍ਰਿਕਟ ਜਲੰਧਰ, ਇਹ ਨਕੋਦਰ ਦੇ ਨੇੜੇ ਪੈਂਦਾ ਜੀ। ਅਸੀਂ ਡੈਰੀ ਫਾਰਮਿੰਗ ਦੇ ਧੰਦੇ ਨਾਲ ਜੁੜੇ ਹਾਂ ਜੀ, ਖੇਤੀਬਾੜੀ ਆਲੂਆਂ ਦੀ ਫਸਲ ਦੇ ਧੰਦੇ ਨਾਲ ਜੁੜੇ ਹਾਂ ਜੀ। ਸਾਡਾ ਆਲੂਆਂ ਦਾ ਕੋਲਡ ਸਟੋਰੇਜ ਹੈ ਨੂਰਮਹਿਲ, ਤਾਂ ਆਈਸ ਫੈਕਟਰੀ ਵੀ ਹੈ ਜੀ। ਸਾਡੇ ਕੋਲ ਤਕਰੀਬਨ ਇੱਥੇ ਸਾਡੇ ਡੈਰੀ ਫਾਰਮ ਤੇ 180 ਜਾਨਵਰ ਹੈ ਜੀ। ਤਾਂ ਉਹਦੇ ਵਿੱਚ ਹੈਗੇ HF, ਹੋਲਸਟੀਨ ਫਰੀਜ਼ੀਅਨ ਜਿਹਨੂੰ ਕਹਿੰਦੇ, ਤੇ ਜਰਸੀ ਗਾਈਆਂ ਆ। ਹੁਣ ਦੋ ਗਾਈਆਂ ਸਾਹੀਵਾਲ ਲਿਆਂਦੀਆਂ ਜੀ, ਟਰਾਈ ਕਰਨ ਵਾਸਤੇ ਕਿੱਦਾਂ ਇਹਨਾਂ ਦੀ ਰਿਸਪੌਂਸ ਆ। ਪਰ ਹੌਲੀ ਹੌਲੀ ਇਹ ਧੰਦਾ ਹੌਲੀ ਹੌਲੀ ਵੱਧਦਾ ਜੀ। ਪਹਿਲਾਂ ਅਸੀਂ 40 ਕੁ ਵੱਛੀਆਂ ਲੈ ਕੇ ਆਏ ਸੀ ਇੱਦਾਂ ਹੀ ਇਕੱਠੀਆਂ ਕਰਕੇ ਮਾਰਕੀਟ ਦੇ ਵਿੱਚੋਂ, ਤਾਂ ਛੋਟੇ ਜ਼ਿਮੀਂਦਾਰਾਂ ਤੋਂ, ਉਹਨਾਂ ਤੋਂ ਅਸੀਂ ਤਿਆਰ ਕੀਤੀਆਂ, ਕਿਉਂਕਿ ਮੈਂ ਔਰ ਮੇਰੇ ਫਾਦਰ ਸਾਹਿਬ ਨੇ ਕਦੀ ਇਹ ਧੰਦਾ ਡੈਰੀ ਦਾ ਕੀਤਾ ਨਹੀਂ। ਉਹਦਾ ਜੱਦੀ ਪੁਸ਼ਤੀ ਜਾਨਵਰ ਹੈਗੇ ਸੀ ਰੱਖੇ, ਬਜ਼ੁਰਗਾਂ ਦੇ ਸ਼ੁਰੂ ਤੋਂ ਰੱਖੇ ਆਏ, ਪਰ ਨੌਲੇਜ ਨਹੀਂ ਸੀ। ਹੌਲੀ ਹੌਲੀ ਇਸ ਕਿੱਤੇ 'ਚ ਪਏ, ਸਵੇਰੇ ਟਾਈਮ ਨਾਲ ਉੱਠਣ ਲੱਗ ਪਏ, ਖੇਤੀਬਾੜੀ ਵਧੀਆ ਹੋਣ ਲੱਗ ਪਈ, ਕਿਉਂਕਿ ਅਸੀਂ ਜ਼ਿਆਦਾ ਆਲੂਆਂ ਦਾ ਕਿੱਤਾ ਕਰਦੇ ਸੀ। ਅਸੀਂ ਜ਼ਿਆਦਾ ਠੇਕੇ 'ਤੇ ਵਾਹੁੰਦੇ ਹੁੰਦੇ ਸੀ ਜ਼ਮੀਨ। ਠੇਕੇ 'ਤੇ ਵਾਹ ਕੇ ਇੰਨਾ ਲਾਹੇਵੰਦ ਨਹੀਂ ਹੈ ਸੌਦਾ ਇਸ ਟਾਈਮ ਦੇ ਹਿਸਾਬ ਨਾਲ, ਜੋ ਤੁਸੀਂ ਆਪ ਆਪਣੀ ਚੀਜ਼ ਨਾਲ ਕਰ ਲੈਣਾ, ਉਹ ਉਹਦੇ ਵਰਗੀ ਕੋਈ ਚੀਜ਼ ਨਹੀਂ। ਸਾਡੇ ਕੋਲ 40 ਕੁ ਖੇਤ ਆਪ ਦੀ ਜੱਦੀ ਪੁਸ਼ਤੀ ਲੈਂਡ ਹੈਗੀ, ਵਿੱਚ ਮੇਰੇ ਚਾਚਾ ਜੀ ਦੀ ਵੀ ਸ਼ੇਅਰ ਹੈਗਾ, ਅਸੀਂ ਉਹ ਸਾਡੇ ਕੋਲ ਹੀ ਆ। ਤਾਂ ਅਸੀਂ ਜ਼ਿਆਦਾ ਹੁਣ ਦੋ ਟਾਈਮ, ਦੋ ਵਾਰੀ ਸਾਲ ਦੇ ਵਿੱਚ ਪੱਠਿਆਂ ਦੀ ਕ੍ਰੌਪ ਲਈਦੀ ਆ, ਇੱਕ ਵਾਰੀ ਆਲੂ ਦੀ ਲਈਦੀ ਆ, ਔਰ ਜੇ ਝੋਨਾ ਖੇਤ, ਦੋ ਖੇਤ, ਤਿੰਨ ਖੇਤ ਤੱਕ ਬੀਜ ਲਈਦਾ, ਉਹ ਪਰਾਲੀ ਦੀ ਯੂਜ਼ ਵਾਸਤੇ। ਬਾਕੀ ਜੀ ਬਾਜਰਾ, ਮੱਕੀ, ਚਟਾਲਾ, ਜਮੀ, ਉਹ ਫਸਲਾਂ ਬੀਜੀ ਦੀਆਂ ਜੀ। ਮੈਂ ਗੱਲ ਕਰਨਾ ਚਾਹੁੰਦਾ, ਡੇਅਰੀ ਦਾ ਸੌਦਾ ਬਹੁਤ ਲਾਹੇਵੰਦ ਆ, ਕਾਰਨ ਕਿ ਜੇ ਤੁਸੀਂ ਆਪ ਇਹਨੂੰ ਦੁੱਧ ਪੈਦਾ ਕਰਕੇ ਆਪ ਵੇਚਦੇ। ਸਾਡੇ ਰੈਜ਼ੀਡੈਂਸ ਹੈਗੀ ਨਕੋਦਰ ਐਸਡੀਐਮ ਕੋਰਟ ਦੇ ਸਾਹਮਣੇ, ਅਸੀਂ ਉੱਥੇ ਕਾਊਂਟਰ ਜਿਹਾ ਆ ਘਰੇ ਹੀ, ਸਵੇਰੇ 1 ਘੰਟਾ ਦੁੱਧ ਵੇਚੀਦਾ, 1 ਘੰਟਾ ਸ਼ਾਮ ਨੂੰ ਵੇਚੀਦਾ, ਪਰ ਮੋਸਟਲੀ ਕੋਸ਼ਿਸ਼ ਕਰੀਦਾ ਆਪ ਬੈਠੀਦਾ। EMPLOYEES ਤਾਂ ਹੈਗੇ ਆ ਸਾਡੇ ਕੋਲ ਜਿਹੜੇ ਖੇਤੀ ਨਾਲ ਬਾੜੀ ਨਾਲ ਜੁੜੇ ਆ, ਪਰ ਜਿਹੜਾ ਆਪ ਤੁਸੀਂ ਕਰ ਲੈਣਾ ਆ ਉਹਦੇ ਵਰਗੀ ਰੀਸ ਨਹੀਂ।
ਆਧੁਨਿਕ ਡੇਅਰੀ ਵਿੱਚ ਪਸ਼ੂਆਂ ਨੂੰ ਚਾਰਾ ਦੇਣ ਤੋਂ ਲੈ ਕੇ ਦੁੱਧ ਦੀ ਚੁਆਈ ਤੱਕ ਸਭ ਮਸ਼ੀਨਾਂ ਦੁਆਰਾ ਹੀ ਕੀਤਾ ਜਾਂਦਾ ਹੈ। ਪਸ਼ੂਆਂ ਦੀ ਨਸਲ ਸੁਧਾਰ ਵੱਲ ਜ਼ਿਆਦਾ ਧਿਆਨ ਦਿੱਤਾ ਜਾਂਦਾ ਹੈ। ਜ਼ਿਆਦਾ ਦੁੱਧ ਦੇਣ ਵਾਲੇ ਪਸ਼ੂਆਂ ਵਿੱਚ ਵਾਧਾ ਕੀਤਾ ਜਾਂਦਾ ਹੈ ਅਤੇ ਦੁੱਧ ਦੇ ਮੰਡੀਕਰਨ ਦਾ ਢੰਗ ਵੀ ਆਧੁਨਿਕ ਅਤੇ ਲਾਭਦਾਇਕ ਹੀ ਹੁੰਦਾ ਹੈ। ਪਸ਼ੂਆਂ ਨੂੰ ਰੱਖ-ਰਖਾਵ ਅਤੇ ਆਰਾਮਦਾਇਕ ਮਾਹੌਲ ਦੇਣ ਲਈ ਹਰ ਸੰਭਵ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਜੋ ਉਹ ਵਧੇਰੇ ਆਮਦਨ ਦੇ ਸਕਣ।
ਸਾਡਾ ਜੋ ਸ਼ੈੱਡ ਹੈ ਟੋਟਲ 1 ਕਿੱਲੇ ਦੇ ਏਰੀਏ ਵਿੱਚ ਹੈ। ਇਸ ਦੇ ਵਿੱਚ ਘੱਟ ਤੋਂ ਘੱਟ 15-16 ਪੈਨ ਹਨ। ਹਰੇਕ ਮਤਲਬ ਹਰੇਕ ਉਮਰ ਦੇ ਹਿਸਾਬ ਦੇ ਨਾਲ ਅਸੀਂ ਪੈਨ ਬਣਾਏ ਹੋਏ ਹਨ। ਸ਼ੈੱਡ ਟੋਟਲ ਸਾਡਾ 1 ਕਿੱਲੇ ਦੇ ਵਿੱਚ ਹੈ, ਜੋ ਕਿ 120 ਫੁੱਟ ਲੰਬਾ ਹੈ ਅਤੇ 60 ਫੁੱਟ ਚੌੜਾ ਹੈ ਅਤੇ ਇਸ ਦੇ ਵਿੱਚ ਘੱਟ ਤੋਂ ਘੱਟ 5-6 ਚਲੇ ਬਣੇ ਹੋਏ ਹਨ। ਪਾਣੀ ਦੇ ਸਾਫ਼ ਸੁਥਰੇ ਪਾਣੀ ਵਾਸਤੇ ਸਮਰਸੀਬਲ ਦਾ ਪ੍ਰਬੰਧ ਹੈ ਅਤੇ ਹਵਾ ਦੇ ਲਈ ਗਰਮੀਆਂ ਦੇ ਵਿੱਚ ਪੱਖੇ ਲੱਗੇ ਹੋਏ ਹਨ। ਆਪਣਾ ਫੌਗ ਸਿਸਟਮ ਵੀ ਗਰਮੀਆਂ ਦੇ ਵਿੱਚ ਚਲਾਉਂਦਾ ਹੈ, ਜੋ ਨਹਾਉਣ ਵਾਸਤੇ ਪਸ਼ੂਆਂ ਨੂੰ ਉਹਨਾਂ ਦੀ ਪਿੱਠ 'ਤੇ ਫੌਗ ਸਿਸਟਮ ਵਾਲਾ ਮੈਨੇਜਮੈਂਟ ਕੀਤੀ ਹੋਈ ਹੈ। ਅਤੇ ਸਰਦੀਆਂ ਦੇ ਵਿੱਚ ਇਹਨਾਂ ਨੂੰ ਜ਼ਿਆਦਾ ਲੋੜ ਨਹੀਂ ਹੁੰਦੀ ਅਤੇ ਇਸ ਕਰਕੇ ਜ਼ਿਆਦਾ ਅਸੀਂ ਇਹਨਾਂ ਨੂੰ ਮਤਲਬ ਰੋਕਦੇ ਰੁਕਦੇ ਨਹੀਂ ਨੇ ਅੰਦਰ, ਕਿਉਂਕਿ ਸਾਡਾ ਪੱਠਾ ਅਤੇ ਸਾਡੀ ਜੋ ਫੀਡ ਹੈ, ਇਸ ਦੇ ਵਿੱਚ ਹੀ ਇੰਨੀ ਜ਼ਿਆਦਾ ਐਨਰਜੀ ਹੈ ਕਿ ਪਸ਼ੂ ਨੂੰ ਬਹੁਤ ਘੱਟ ਠੰਡ ਲੱਗਦੀ ਹੈ। ਅਤੇ ਬਾਕੀ ਜਿਹੜੇ ਛੋਟੇ ਫਾਰਮਰ ਹਨ, ਉਹ ਸਾਨੂੰ ਕਹਿੰਦੇ ਵੀ ਹਨ ਕਿ ਆ ਕੇ ਤੁਹਾਡੇ ਪਸ਼ੂ ਮਤਲਬ ਜਨਵਰੀ ਮਹੀਨੇ 'ਚ ਵੀ ਬਾਹਰ ਬੈਠਦੇ ਹਨ। ਅਸੀਂ ਕਹਿੰਦੇ ਵੀ ਸਾਡਾ ਮਤਲਬ ਮਟੀਰੀਅਲ ਹੀ ਇੰਨਾ ਜ਼ਿਆਦਾ, ਪਸ਼ੂ ਨੂੰ ਠੰਡ ਹੀ ਨਹੀਂ ਲੱਗਦੀ। ਸਕਸੈਸ ਡੇਅਰੀ ਫਾਰਮਰ ਵਾਸਤੇ ਇੱਕ ਵੱਡਾ ਸ਼ੈੱਡ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਅਸੀਂ ਜੋ ਪੈਨ ਕੱਟਦੇ ਹਾਂ, ਇੱਕ ਵੱਡੇ ਖੇਤਰ ਦੇ ਵਿੱਚ ਹੀ ਅਸੀਂ ਕਰ ਸਕਦੇ ਹਾਂ। ਹੀਪਰ ਸਾਡਾ ਇੱਕ ਚੰਗਾ ਹੀਪਰ ਸਾਨੂੰ 70 ਤੋਂ 75 ਹਜ਼ਾਰ ਦੇ ਵਿੱਚ ਤਿਆਰ ਹੁੰਦਾ ਹੈ ਅਤੇ ਅਸੀਂ ਜੇ ਕਿਤੇ ਬਾਹਰ ਮੰਡੀ ਜਾਈਏ ਤਾਂ ਸਾਨੂੰ 50 ਤੋਂ 60 ਹਜ਼ਾਰ ਦੀ ਗਾਂ ਮਿਲ ਜਾਂਦੀ ਹੈ, ਜੋ ਕਿ ਡੇਅਰੀ ਫਾਰਮਰ ਸ਼ੁਰੂ ਤਾਂ ਕਰ ਲੈਂਦੇ ਹਨ ਕੰਮ ਬਾਹਰ ਤੋਂ ਪਸ਼ੂ ਲੈ ਕੇ, ਪਰ ਜੋ ਚੰਗੀ ਗੱਲ ਨਹੀਂ ਹੈ। ਸਾਨੂੰ ਜੇ ਅਸੀਂ ਇੱਕ ਸਕਸੈਸ ਡੇਅਰੀ ਫਾਰਮਰ ਹੋਣਾ ਹੈ ਤਾਂ ਸਾਨੂੰ ਘਰ ਦੀ ਬਰੀਡ ਤਿਆਰ ਕਰਕੇ ਅਤੇ ਆਪਣਾ ਕੰਮ ਸ਼ੁਰੂ ਕਰਨਾ ਚਾਹੀਦਾ ਹੈ। ਅਸੀਂ 5 ਸਾਲ ਪਹਿਲਾਂ ਸਿਰਫ ਚਾਰਾਂ ਪਸ਼ੂਆਂ ਤੋਂ ਕੰਮ ਸ਼ੁਰੂ ਕੀਤਾ ਸੀ, ਜੋ ਕਿ 5 ਸਾਲਾਂ ਦੇ ਵਿੱਚ 80-85 ਪਸ਼ੂਆਂ 'ਤੇ ਅਸੀਂ ਪਹੁੰਚ ਗਏ ਹਾਂ। ਸਾਡਾ ਟਾਰਗੇਟ ਟੋਟਲ 100 ਪਸ਼ੂ ਦਾ ਹੀ ਹੈ ਅਤੇ ਡੇਲੀ ਦਾ 1500 ਲੀਟਰ ਦੁੱਧ ਸਫੀਸ਼ੀਐਂਟ ਹੈ। ਟੈਗਿੰਗ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਪਹਿਲਾਂ ਸਾਡੇ ਕੋਲ 5 ਜਾਂ 10 ਪਸ਼ੂ ਹੁੰਦੇ ਸੀ। ਜਿਸ ਤਰ੍ਹਾਂ ਅਸੀਂ ਆਰਟੀਫਿਸ਼ਅਲ ਇਨਸੈਮੀਨੇਸ਼ਨ ਕਰਦੇ ਹਾਂ, AI ਕਰਦੇ ਹਾਂ, ਪਸ਼ੂ ਨੂੰ ਗਰਭਦਾਨ ਦਿੰਦੇ ਹਾਂ, ਅਤੇ ਪਹਿਲਾਂ ਤਾਂ ਅਸੀਂ ਕਹਿੰਦੇ ਸੀ ਇਹ ਚਿੱਟੇ ਰੰਗ ਦੀ ਹੈ, ਕਾਲੇ ਰੰਗ ਦੀ ਹੈ, ਅਤੇ ਅਸੀਂ ਸਮਝ ਲੈਂਦੇ ਸੀ। ਪਰ ਹੁਣ ਟੈਗਿੰਗ ਜ਼ਰੂਰੀ ਹੋ ਗਈ ਹੈ, ਕਿਉਂਕਿ 80 ਐਨੀਮਲ ਦੀ ਪਛਾਣ ਇੱਕ ਪਛਾਣ ਹੈ ਜੋ ਟੈਗਿੰਗ ਹੈ, ਕਿਉਂਕਿ ਅੱਜ ਕੱਲ੍ਹ ਜਗ੍ਹਾ ਦੀ ਸ਼ੋਰਟੇਜ ਕਰਕੇ ਕਿਊਬੀਕਲ ਸਿਸਟਮ ਚੱਲ ਪਿਆ ਹੈ, ਜੋ ਕਿ ਇੱਕ ਬਾਹਰ ਦੀ ਟੈਕਨੋਲੋਜੀ ਹੈ। ਬਾਹਰ ਦੇ ਵਿੱਚ ਬਹੁਤ ਜ਼ਿਆਦਾ ਠੰਡ ਕਰਕੇ ਨਾ ਉਹਨਾਂ ਨੇ ਅੰਦਰ ਹੀ ਸ਼ੈੱਡ ਕਵਰ ਕੀਤੇ ਹੋਏ ਹਨ ਅਤੇ ਕਿਊਬੀਕਲ ਸਿਸਟਮ ਹੈ, ਜੋ ਕਿ ਪਸ਼ੂ ਨੇ ਉੱਥੇ ਹੀ ਖਾਇਆ ਅਤੇ ਉੱਥੇ ਹੀ ਕੱਚੇ ਦੇ ਵਿੱਚ ਬੈਠ ਗਿਆ। ਉਹ ਸਿਰਫ 3 ਫੁੱਟ ਅਤੇ 4.5 ਫੁੱਟ ਦਾ ਇੱਕ ਏਰੀਆ ਹੈ, ਜਿਸ ਨੂੰ ਆਪਾਂ ਕਿਊਬੀਕਲ ਕਹਿੰਦੇ ਹਾਂ, ਅਤੇ ਪਸ਼ੂ ਉੱਥੇ ਹੀ ਬਹਿ ਜਾਂਦਾ ਹੈ। ਪਰ ਜਿੱਦਾਂ ਸਾਡੇ ਅਸੀਂ ਪਿੰਡਾਂ ਵਿੱਚ ਫਾਰਮ ਕੀਤੇ ਹੋਏ ਹਨ, ਇਸ ਲਈ ਸਾਨੂੰ ਕੱਚੇ ਦੀ ਬਹੁਤ ਜ਼ਿਆਦਾ ਸਖਤ ਲੋੜ ਹੈ। ਪਸ਼ੂਆਂ ਦੇ ਖੁਰ ਨਹੀਂ ਖਰਾਬ ਹੁੰਦੇ, ਪਸ਼ੂ ਮਸਲ ਵਧੀਆ ਬਣਦੇ ਹਨ ਤੁਰ ਫਿਰ ਕੇ, ਜੋ ਹਾਜ਼ਮਾ ਹੈ ਜੋ ਤੁਰ ਫਿਰ ਕੇ ਪਸ਼ੂ ਦਾ ਬਹੁਤ ਜ਼ਿਆਦਾ ਵਧੀਆ ਬਣਦਾ। ਜਿੰਨਾ ਖੁੱਲ੍ਹਾ ਏਰੀਆ, ਉਨਾ ਤੰਦਰੁਸਤ ਪਸ਼ੂ। ਸਾਡੇ ਕੋਲ 50 ਲੀਟਰ ਤੱਕ ਵੀ ਪਸ਼ੂ ਹਨ। ਵਿੱਚ ਵਿੱਚ ਫਾਰਮਰ ਤਿੰਨ ਟਾਈਮ ਚੁਆਈ ਕਰਦੇ ਹਨ, ਪਰ ਸਾਡਾ ਦੋ ਟਾਈਮ ਹੀ ਅਸੀਂ ਚੁਆਈ ਕਰਦੇ ਹਾਂ, ਮਾਰਨਿੰਗ 6 ਵਜੇ ਅਤੇ ਈਵਨਿੰਗ ਵੀ 6 ਵਜੇ। ਮਾਰਕੀਟਿੰਗ ਪਿਛਲੇ 3-4 ਸਾਲਾਂ ਤੋਂ ਦੁੱਧ 'ਚ ਬਹੁਤ ਜ਼ਿਆਦਾ ਮੰਦੀ ਰਹੀ ਹੈ, ਫਾਰਮ ਨੂੰ ਬਹੁਤ ਜ਼ਿਆਦਾ ਧੱਕਾ ਵੀ ਲੱਗਿਆ ਹੈ। ਪਰ ਪਿਛਲੇ ਸਾਲ ਦੇ ਕੁਝ ਸਰਕਾਰਾਂ ਨੇ ਜੋ ਵੀ ਨਕਲੀ ਦੁੱਧ 'ਤੇ ਰੋਕ ਲਾਈ ਹੈ ਅਤੇ ਉਸ ਕਰਕੇ ਜੋ ਜਾਗ੍ਰਿਤੀ ਆਈ ਹੈ, ਦੁਬਾਰਾ ਡੈਰੀ ਇੱਕ ਨਵਾਂ ਜਨਮ ਲੈ ਰਹੀ ਹੈ। ਉਸ ਦੇ ਨਾਲ ਹੁਣ ਦੁੱਧ 'ਚ ਥੋੜ੍ਹਾ ਉਛਾਲ ਆ ਰਿਹਾ ਹੈ ਅਤੇ ਪਰ ਫਿਰ ਵੀ ਜੋ ਰॉ ਮਟੀਰੀਅਲ ਹੈ, ਜੋ ਅਸੀਂ ਫੀਡਾਂ ਬਣਾਉਂਦੇ ਹਾਂ, ਉਹਨਾਂ ਦਾ ਹਲੇ ਵੀ ਬਹੁਤ ਜ਼ਿਆਦਾ ਤੇਜ਼ ਹਨ। ਫਾਰਮਰ ਨੂੰ ਬੱਚਤ ਤਾਂ ਨਹੀਂ ਹੈ, ਪਰ ਫਿਰ ਵੀ ਥੋੜ੍ਹੀ ਸੰਤੁਸ਼ਟੀ ਹੈ ਕਿ ਮਤਲਬ ਸਾਡੇ ਹੁਣ ਨਵਾਂ ਜਨਮ ਹੋਇਆ ਡੇਅਰੀ ਦਾ ਅਤੇ ਹੁਣ ਸ਼ਾਇਦ ਕੋਈ ਜਾਗ੍ਰਿਤੀ ਆਏਗੀ ਦੁੱਧ ਦੇ ਰਿਗਾਰਡਿੰਗ। ਅਤੇ ਬਹੁਤ ਜ਼ਿਆਦਾ ਦਿੱਕਤਾਂ ਹਨ, ਮਤਲਬ ਫੁੱਲ ਨੌਲੇਜ ਦੇ ਨਾਲ ਇਹ ਕੰਮ ਤਾਂ ਸ਼ੁਰੂ ਕਰਨਾ ਹੈ। ਮੈਂ ਵੀ ਪਹਿਲਾਂ ਨਹੀਂ ਸੀ ਸ਼ੁਰੂ ਕਰਦਾ ਤੇ ਜਦ ਗ੍ਰੈਜੂਏਸ਼ਨ ਕਰਕੇ ਮੈਂ ਕੋਰਸ ਕੀਤਾ, ਉਸ ਤੋਂ ਬਾਅਦ ਸਟੈਪ ਬਾਈ ਸਟੈਪ ਇੱਕ ਦੋ ਘਰ ਦੇ ਵੱਛੀਆਂ ਤਿਆਰ ਕੀਤੀਆਂ, ਸੈਕਸਡ ਸੀਮਨ ਲਗਾਏ ਤੇ ਉਸ ਤੋਂ ਬਾਅਦ ਸਾਨੂੰ ਰਿਸਪੌਂਸ ਮਿਲਿਆ, ਨੌਲੇਜ ਆਉਂਦੀ ਗਈ ਤੇ ਹੁਣ ਅਸੀਂ ਸਮਝਦੇ ਹਾਂ ਕਿ ਅਸੀਂ ਕਾਬਲ ਹਾਂ ਡੇਅਰੀ ਫਾਰਮਿੰਗ ਲਈ।
ਜੇ ਅਸੀਂ ਗਾਵਾਂ ਦੀ ਗੱਲ ਕਰੀਏ ਤਾਂ ਗਾਂ ਨੂੰ ਇੱਕ ਤਿਆਰ ਕਰਨ ਲਈ ਸਾਨੂੰ ਵੱਛੀਆਂ ਸਭ ਤੋਂ ਜ਼ਰੂਰੀ ਵੱਛੀਆਂ। ਵੱਛੀਆਂ ਨੂੰ ਕਿਵੇਂ ਪਾਲਦੇ ਹਾਂ? ਵੱਛੀਆਂ ਨੂੰ ਪਾਲਣ ਲਈ ਸਾਨੂੰ ਸਭ ਤੋਂ 3 ਮਹੀਨੇ ਅਸੀਂ ਉਹਨਾਂ ਨੂੰ ਦੁੱਧ 'ਤੇ ਪਾਲਦੇ ਹਾਂ, ਦੁੱਧ ਔਰ ਫੀਡ ਦਿੰਦੇ ਹਾਂ ਅਤੇ ਉਹਨਾਂ ਨੂੰ ਰੱਖ ਰਖਾਉ ਲਈ ਅਸੀਂ ਪਿੰਜਰੇ ਬਣਾਏ ਨੇ, ਪਿੰਜਰਾ ਰੱਖਦੇ ਨੇ ਤਾਂ ਕਿ ਉਹਨੂੰ ਹਰ ਟਾਈਮ 'ਤੇ ਪਾਣੀ, ਫੀਡ ਮਿਲ ਸਕੇ ਅਤੇ ਦੁੱਧ ਸਵੇਰ ਸ਼ਾਮ ਨੂੰ ਇੱਕ ਗਾਂ ਨੂੰ ਅਸੀਂ 6 ਵੱਛੀ ਨੂੰ ਆਪਾਂ 6 ਲੀਟਰ ਦੁੱਧ ਦਿੰਦੇ ਹਾਂ ਤਾਂ ਕਿ 3 ਮਹੀਨੇ ਤੱਕ ਉਹ 6 ਲੀਟਰ ਦੁੱਧ ਪੀ ਕੇ, ਕਿਉਂਕਿ ਪਹਿਲੇ 3 ਮਹੀਨੇ ਉਹਨਾਂ ਦੇ ਪੇਟ ਸਾਡੇ ਇਨਸਾਨਾਂ ਵਰਗਾ ਹੁੰਦਾ ਜਿਹਦੇ 'ਚ ਉਹ ਪੱਠਾ ਹਜ਼ਮ ਨਹੀਂ ਕਰ ਸਕਦੇ। ਇਸ ਕਰਕੇ ਸਾਨੂੰ ਪਹਿਲੇ 3 ਮਹੀਨੇ ਧਿਆਨ ਦੇਣਾ ਪੈਂਦਾ ਹੈ ਕਿ ਉਹਨਾਂ ਨੂੰ ਅਸੀਂ ਇਹੋ ਜਿਹਾ ਖਾਣਾ ਦੇਈਏ ਜੋ ਕਿ ਉਹ ਹਜ਼ਮ ਕਰ ਸਕੇ। 3 ਮਹੀਨੇ ਤੋਂ ਬਾਅਦ ਅਸੀਂ ਉਹਨਾਂ ਨੂੰ ਇੱਕ ਖਾਣਾ ਬਣਾਇਆ ਜੇ ਸ਼ਿਫਟ ਕਰਦੇ ਹਾਂ, ਜਿਨ੍ਹਾਂ ਨੂੰ ਅਸੀਂ ਹਾਈ ਪ੍ਰੋਟੀਨ ਫੀਡ ਦਿੰਦੇ ਹਾਂ। ਇਸ ਕਰਕੇ ਸਾਨੂੰ ਹਰ ਉਮਰ ਦੇ ਹਿਸਾਬ ਨਾਲ, ਹਰ ਦੂਏ ਦੇ ਹਿਸਾਬ ਨਾਲ ਸਾਨੂੰ ਅਲੱਗ-ਅਲੱਗ ਖਾਣੇ ਦੇਣੇ ਪੈਂਦੇ ਆ। ਇੱਕ ਵੱਛੀ ਇੱਕ ਸਾਲ ਦੇ ਵਿੱਚ ਟੀਕਾ ਲੈ ਲੈਂਦੀ ਹੈ, ਗੱਭਣ ਹੋ ਜਾਂਦੀ ਹੈ ਅਤੇ ਅਗਲੇ 22 ਤੋਂ 24 ਮਹੀਨਿਆਂ ਸੂ ਪੈਂਦੀ ਹੈ, ਜਿਸ 'ਤੇ ਕਿ ਉਹ ਆਪਣੀ 2 ਸਾਲਾਂ ਦੇ ਵਿੱਚ ਦੁੱਧ ਦੇਣ ਲੱਗ ਜਾਂਦੀ ਹੈ। ਜੇ ਅਸੀਂ ਉਸ ਚੀਜ਼ ਨੂੰ ਨਹੀਂ ਢੰਗ ਨਾਲ ਕਰਾਂਗੇ, ਜਿਵੇਂ ਅਸੀਂ ਕਰਦੇ ਹਾਂ, ਨਹੀਂ ਕਰਾਂਗੇ, ਤਾਂ ਫਿਰ ਉਹ 3, 2 ਤੋਂ ਨਹੀਂ, 3 ਤੋਂ 4 ਸਾਲ ਲੈਂਦੀ ਹੈ। ਅਤੇ ਮੇਰੇ ਕੋਲ ਇਸ ਟਾਈਮ 20 ਵੱਛੀਆਂ ਹਨ ਜਿਨ੍ਹਾਂ ਨੇ ਇੱਕ ਸਾਲ ਦੇ ਵਿੱਚ ਵਿੱਚ ਗਰਭ ਧਾਰਨ ਕਰ ਲਿਆ ਅਤੇ ਆਉਂਦੇ 9 ਮਹੀਨਿਆਂ ਵਿੱਚ ਉਹ ਦੁੱਧ ਲੈਣ ਲੱਗ ਜਾਏਗੀ। ਅਤੇ ਮੈਂ ਪਿਛਲੇ 5 ਸਾਲ ਤੋਂ ਡੇਅਰੀ ਫਾਰਮਿੰਗ ਕਰ ਰਿਹਾ ਅਤੇ ਮੈਂ 10 ਤੋਂ ਸਟਾਰਟ ਕਰਕੇ ਅੱਜ ਦੇ ਦਿਨ 'ਚ ਮੇਰੇ ਕੋਲ 70 ਗਾਵਾਂ ਹਨ। ਅਤੇ ਮੈਂ ਕਹਿਣਾ ਚਾਹ ਰਿਹਾ, ਜਿਹੜੀ ਸਾਡੀ ਅੱਜ ਦੀ ਨੌਜਵਾਨ ਪੀੜ੍ਹੀ ਹੈ ਜੋ ਕਿ ਪੜ੍ਹ ਕੇ ਕਹਿੰਦੀ ਅਸੀਂ ਬੇਰੁਜ਼ਗਾਰ ਹਾਂ, ਬਾਹਰ ਨੂੰ ਭੱਜੇ ਹੋਏ ਆ, ਕਿਉਂ ਨਾ ਅਸੀਂ ਇੱਥੇ ਹੀ ਕੰਮ ਕਰੀਏ ਤਾਂ ਕਿ ਸਾਡੇ ਕੋਲ ਇੱਥੇ ਹੀ ਅਸੀਂ ਦੁੱਧ ਪੈਦਾ ਇੱਕ ਦੁੱਧ ਦੇ ਕਿੱਤੇ 'ਤੇ ਆ ਜਾਈਏ। ਜੇ ਅੱਜ ਦੀ ਡੇਟ 'ਚ ਗੱਲ ਕਰੀਏ ਤਾਂ ਦੁੱਧ ਦਾ ਰੇਟ ਕਾਫੀ ਸਹੀ ਹੈ ਅਤੇ ਡਿਮਾਂਡ ਵੀ ਹੈ ਮਾਰਕੀਟ 'ਚ। ਜੇ ਅਸੀਂ ਮਾਰਕੀਟਿੰਗ ਕਰਕੇ ਉਹਨੂੰ ਵੇਚੀਏ ਤਾਂ ਸਾਨੂੰ ਚੰਗਾ ਮੁਨਾਫਾ ਮਿਲ ਸਕਦਾ ਹੈ। ਬਟ ਇਹ ਹੈ ਕਿ ਸਾਨੂੰ ਉਹਦੇ ਲਈ ਪ੍ਰੋਪਰ ਤਿਆਰੀ, ਪ੍ਰੋਪਰ ਟ੍ਰੇਨਿੰਗ ਔਰ ਉਹਦੇ ਪ੍ਰੋਪਰ ਨੌਲੇਜ ਦੇ ਹਿਸਾਬ ਨਾਲ ਸ਼ੁਰੂ ਕਰੋ ਤਾਂ ਕਿ ਉਹ ਸਾਡੇ ਅੱਗੇ ਕੰਮ ਆ ਸਕੇ।
ਜੇ ਹੁਣ ਆਪਾਂ ਖੁਰਾਕ ਬਾਰੇ ਗੱਲ ਕਰੀਏ ਤਾਂ ਖੁਰਾਕ ਜਿਹੜੀ ਹੈ ਉਹ ਪਸ਼ੂ ਨੂੰ ਉਸ ਦੇ ਵਾਧੇ ਲਈ, ਉਸ ਦੇ ਦੁੱਧ ਉਤਪਾਦਨ ਲਈ, ਉਸ ਦੇ ਵਿੱਚ ਪਲ ਰਹੇ ਕਟਰੂ ਬਛੜੂ ਦੀ ਗਰੋਥ ਲਈ ਜਾਂ ਵਾਧੇ ਲਈ ਜ਼ਰੂਰੀ ਹੈ। ਸੋ ਖੁਰਾਕ ਜਿਹੜੀ 5 ਕਿਲੋ ਦੁੱਧ ਤੱਕ ਗਾਵਾਂ ਦੇ ਵਿੱਚ ਉਹ ਜਿਹੜੀ ਆਪਾਂ ਨੂੰ ਚਾਹੀਦੀ ਹੈ ਵੀ 40 ਕਿਲੋ ਪੱਠੇ ਨਾਲ ਪੂਰੀ ਹੋ ਸਕਦੀ ਹੈ। ਅੱਜ ਕੱਲ੍ਹ ਇੱਕ ਨਵਾਂ ਟਰੈਂਡ ਜਾਂ ਕਹਿ ਲਓ ਰਵਾਇਤ ਜਿਹੜੀ ਅੱਜ ਕੱਲ੍ਹ ਪਿਛਲੇ 10-15 ਸਾਲਾਂ ਤੋਂ ਜੋੜ ਫੜ ਰਹੀ ਹੈ ਸਾਈਲੇਜ ਦੀ। ਸਾਈਲੇਜ ਬਣਾਉਣਾ, ਜਿਨ੍ਹਾਂ ਦੀ ਆਪਾਂ ਫਸਲਾਂ ਦਾ ਸਾਈਲੇਜ ਬਣਾ ਸਕਦੇ ਹਾਂ, ਤਾਂ ਸਾਈਲੇਜ ਵਾਸਤੇ ਤੁਸੀਂ ਬਾਜਰਾ, ਚਰੀ, ਮੱਕੀ ਆਦਿ ਫਸਲਾਂ ਵਰਤ ਸਕਦੇ ਹੋ। ਸਾਈਲੇਜ ਬਣਾਉਣ ਵਾਸਤੇ ਮਤਲਬ ਸਭ ਤੋਂ ਵਧੀਆ ਤਰੀਕਾ ਤਾਂ ਇਹ ਹੈ ਵੀ ਤੁਸੀਂ ਟੋਆ ਪੱਟ ਲਓ, 1 ਗੁਣਾ 1 ਗੁਣਾ 1, 1 ਕਿਊਬਿਕ ਮੀਟਰ ਜਿਹਨੂੰ ਆਪਾਂ ਕਹਿੰਦੇ ਹਾਂ, 1 ਘਣ ਮੀਟਰ, ਇਹਦੇ ਵਿੱਚ 6 ਤੋਂ 8 ਕਿਲੋ ਤੱਕ ਪੱਠੇ ਆ ਜਾਂਦੇ ਆ। ਇਸ ਦੇ ਮੁਤਾਬਕ ਆਪਾਂ ਨੂੰ ਜਿੰਨੀ ਮਿਕਦਾਰ ਵਿੱਚ ਸਾਈਲੇਜ ਬਣਾਉਣਾ ਹੈ, ਆਪਾਂ ਉਸ ਹਿਸਾਬ ਨਾਲ ਟੋਆ ਪੱਟ ਸਕਦੇ ਹਾਂ। ਅਤੇ ਟੋਏ ਦੇ ਵਿੱਚ ਜਦੋਂ ਆਪਾਂ ਸਾਈਲੇਜ ਭਰਨਾ ਹੈ, ਸਾਈਲੇਜ ਦੀ ਥਾਂ ਹਰੇ ਪੱਠੇ ਭਰ ਰਹੇ ਹਾਂ ਤਾਂ ਅੰਦਰੋਂ ਤੋਂ ਭਰਦੇ ਹੋਏ ਬਾਹਰ ਨੂੰ ਨਿਕਲ ਕੇ ਆਉਣਾ ਹੈ ਅਤੇ ਇਹਨਾਂ ਨੂੰ ਪੂਰਾ ਭਰ ਕੇ ਅਤੇ ਉਦੋਂ ਉੱਪਰ ਚੰਗੀ ਤਰ੍ਹਾਂ ਪੋਲੀਥੀਨ ਸ਼ੀਟ ਲਾ ਕੇ ਅਤੇ ਕਵਰ ਕਰਕੇ ਫਿਰ ਉਹਨੂੰ ਉੱਚਾ, ਸੈਂਟਰ ਤੋਂ ਉੱਚਾ ਅਤੇ ਸਾਈਡਾਂ ਤੋਂ ਨੀਵਾਂ ਰੱਖਣਾ ਹੈ ਤਾਂ ਕਿ ਇੱਕ ਢਾਲ ਬਣ ਜਾਵੇ, ਤਾਂ ਕਿ ਮੀਂਹ ਦੇ ਵਿੱਚ ਤੁਹਾਡਾ ਜਿਹੜਾ ਸਾਈਲੇਜ ਆ ਉਹਦੀ ਕੁਆਲਿਟੀ ਖਰਾਬ ਨਾ ਹੋਵੇ। ਸਾਈਲੇਜ ਜਿਹੜਾ ਹੈ ਪਸ਼ੂ ਨੂੰ ਪਾਉਣਾ ਹੈ, ਉਹ 30 ਤੋਂ 32 ਕਿਲੋ ਜਾਂ 35 ਕਿਲੋ ਪਾਉਣਾ ਹੈ, ਬਟ ਸਾਈਲੇਜ ਕਦੇ ਵੀ ਦੁੱਧ ਚੁਆਈ ਦੇ ਸਮੇਂ ਨਹੀਂ ਫੀਡ ਕਰਨਾ, ਕਿਉਂਕਿ ਜੇ ਸਾਈਲੇਜ ਆਪਾਂ ਚੁਆਈ ਵੇਲੇ ਫੀਡ ਕਰਦੇ ਹਾਂ ਜਾਂ ਚੁਆਈ ਵੇਲੇ ਡੰਗਰ ਨੂੰ ਖਵਾਉਂਦੇ ਹਾਂ ਤਾਂ ਉਸ ਦੀ ਜਿਹੜੀ ਭੌਂ ਹੈਗੀ ਹੈ ਜਾਂ ਉਸ ਦਾ ਜਿਹੜਾ ਸੁਭਾਅ ਹੈਗਾ ਹੈ, ਉਸ ਦੀ ਸਮੈਲ ਜਿਹੜੀ ਹੈ ਉਹ ਦੁੱਧ ਦੇ ਵਿੱਚ ਆ ਸਕਦੀ ਹੈ। ਸੋ ਸਾਈਲੇਜ ਦੀ ਮਾਤਰਾ ਦੇ ਨਾਲ ਨਾਲ ਆਪਾਂ ਨੂੰ ਮਿਕਦਾਰ ਵਿੱਚ ਜਾਂ ਸਿਫਾਰਿਸ਼ ਦੇ ਅਕੋਰਡਿੰਗ ਸਾਨੂੰ ਵੰਡ ਵੀ ਪਾਉਣੀ ਚਾਹੀਦੀ ਹੈ। ਉਸ ਤੋਂ ਬਾਅਦ ਆਉਂਦੀ ਹੈ ਆਪਣੀ ਗੱਲ ਮੰਡੀਕਰਨ ਦੀ। ਦੁੱਧ ਦੀ ਮੰਡੀਕਰਨ ਲਈ ਆਪਾਂ ਨੂੰ ਦੁੱਧ ਨੂੰ ਸਟੋਰ ਥੱਲੇ ਘੱਟ ਟੈਂਪਰੇਚਰ 'ਤੇ ਸਟੋਰ ਕਰਨਾ ਚਾਹੀਦਾ, ਜੋ ਕਿ ਲੋੜੀਂਦਾ ਸਰਦੀਆਂ ਦੇ ਵਿੱਚ ਤਾਂ ਆਮ ਟੈਂਪਰੇਚਰ 4 ਡਿਗਰੀ ਸੈਲਸੀਅਸ ਦੇਖਿਆ ਜਾਂਦਾ ਹੈ, ਪਰ ਗਰਮੀਆਂ ਦੇ ਵਿੱਚ ਦੁੱਧ ਨੂੰ ਘੱਟ ਟੈਂਪਰੇਚਰ 'ਤੇ ਸਟੋਰ ਕਰਕੇ ਤਾਂ ਕਿ ਉਹਦੀ ਜਿਹੜੀ ਸ਼ੈਲਫ ਲਾਈਫ ਹੈ ਉਸਦੀ ਵੈਲਿਊ ਐਡੀਸ਼ਨ ਦੇ ਵਿੱਚ ਕੀਤਾ ਜਾ ਸਕਦਾ ਹੈ। ਸੋ ਦੁੱਧ ਨੂੰ ਅਸੀਂ ਕਈ ਤਰ੍ਹਾਂ ਦੇ ਪਦਾਰਥ ਬਣਾ ਕੇ ਵੀ ਯੂਜ਼ ਕਰ ਸਕਦੇ ਹਾਂ, ਵੇਚ ਸਕਦੇ ਹਾਂ। ਸੋ ਕੋਸ਼ਿਸ਼ ਇਹ ਕਰਨੀ ਚਾਹੀਦੀ ਹੈ ਕਿ ਸਾਰੇ ਬੰਦੇ ਜਿਹੜੇ ਡੇਅਰੀ ਫਾਰਮਿੰਗ ਦਾ ਧੰਦਾ ਕਰ ਰਹੇ ਹਨ, ਸਾਰੇ ਫਾਰਮਰ ਨੇ, ਉਹ ਆਪਣੇ ਡੇਅਰੀ ਦੇ ਬਿਜ਼ਨਸ ਦਾ ਹਿਸਾਬ ਕਿਤਾਬ, ਜਿਹਨੂੰ ਅਸੀਂ ਕਹਿੰਦੇ ਹਾਂ, ਉਹਦੀ ਇੱਕ ਬਜਟ ਐਸਟੀਮੇਟ ਜ਼ਰੂਰ ਬਣਾਉਣ ਕਿ ਉਹ ਇੱਕ ਸਾਲ ਦੇ ਵਿੱਚ ਕਿੰਨਾ ਖਰਚਾ ਕਰਦੇ ਨੇ, ਕਿੰਨੀ ਆਮਦਨ ਹੁੰਦੀ ਹੈ, ਤਾਂ ਇਹ ਕੁਛ ਦੇਖਿਆ ਜਾ ਸਕੇ ਵੀ ਹਾਂ, ਇੰਨਾ ਪ੍ਰੋਫਿਟ ਸਾਨੂੰ ਹੋ ਰਿਹਾ ਹੈ ਕਿ ਅਸੀਂ ਡੇਅਰੀ ਦੇ ਧੰਦੇ ਨੂੰ ਲਾਹੇਵੰਦ ਬਣਾ ਸਕੀਏ। ਸੋ ਅੰਤ ਵਿੱਚ ਜੇ ਆਪਾਂ ਸਾਰੀ ਗੱਲ ਮੁੱਕਦੀ ਕਰੀਏ ਤਾਂ ਡੇਅਰੀ ਦਾ ਧੰਦਾ ਉਹਨਾਂ ਵਾਸਤੇ ਤਾਂ ਲਾਹੇਵੰਦ ਹੈ ਹੀ ਹੈ ਜਿਹੜੇ ਆਲਰੇਡੀ ਕਰ ਰਹੇ ਨੇ, ਪਰ ਨਵੇਂ ਕਿਸਾਨ ਉਹਦੇ ਨਾਲ ਜੁੜਨਗੇ, ਨਵੇਂ ਬੇਰੁਜ਼ਗਾਰ ਜੇ ਉਹਨਾਂ ਨਾਲ ਜੁੜਨ ਤਾਂ ਉਹ ਵੱਧ ਤੋਂ ਵੱਧ ਫਾਇਦਾ ਕਮਾ ਸਕਦੇ ਹਨ ਅਤੇ ਉਹਨਾਂ ਨੂੰ ਨੌਕਰੀ ਲੱਭਣ ਦੀ ਲੋੜ ਨਹੀਂ, ਸਗੋਂ ਉਹ ਨੌਕਰੀਆਂ ਦੇ ਸਕਦੇ ਹਨ।
ਅਸੀਂ ਇਸ ਸਾਲ ਪਰਾਲੀ ਦਾ, ਜਿਹਨੂੰ ਕਹਿੰਦੇ ਹਾਈਲੇਜ ਟਾਈਪ ਬਣਵਾਇਆ। ਸਾਡੇ ਇੱਥੇ KVK ਆ, ਉਹਨਾਂ ਨਾਲ ਮੈਂ ਸੰਪਰਕ ਕੀਤਾ ਸੀ, ਉਹਨਾਂ ਨੇ ਮੈਨੂੰ ਗਾਈਡ ਕੀਤਾ ਇਹ ਹਾਈਲੇਜ ਤਿਆਰ ਹੋ ਸਕਦਾ। ਅਸੀਂ ਇਹ ਬਣਾਇਆ ਜੀ, ਪਹਿਲੀ ਵਾਰੀ ਯੂਜ਼ ਕੀਤਾ ਪਰਾਲੀ ਦਾ ਹਾਈਲੇਜ, ਵੈਰੀ ਸਕਸੈਸਫੁਲ ਰਿਹਾ। ਜਿੱਦਾਂ ਸਾਡੇ ਕਾਊਸ ਵਗੈਰਾ ਪ੍ਰੋਟੀਨ ਲੈਵਲ ਦੇ ਵਿੱਚ ਵੀ ਕੰਮ ਆਉਂਦਾ, ਇੱਕ ਚੂਇੰਗ ਕਰਨਾ, ਡਾਈਜੈਸਟੇਬਿਲਿਟੀ ਵੱਧਦੀ ਹੈ ਗਾਈਆਂ ਦੀ। ਇੱਕ ਅਸੀਂ ਡਾਕਟਰ ਸਾਹਿਬ ਨੇ ਸਾਨੂੰ ਇੱਕ ਹੋਰ ਅਸੀਂ ਪਲਾਨ ਬਣਾਇਆ ਸੀ, ਬਾਜਰਾ ਬੀਜਿਆ ਸੀ, ਅਸੀਂ ਬਾਜਰੇ ਦਾ ਸਾਈਲੇਜ ਵੀ ਬਣਾਇਆ ਪਹਿਲੀ ਵਾਰੀ। ਉੱਦਾਂ ਰੈਗੂਲਰਲੀ ਅਸੀਂ ਪਾਉਨੇ ਮੱਕੀ ਦਾ ਸਾਈਲੇਜ, ਬਾਕੀ ਗ੍ਰੀਨ ਪਾਉਨੇ ਜ਼ਰੂਰ, ਕਿਉਂਕਿ ਸਾਡੀ ਕਾਊਂਟਰ ਸੇਲ ਹੈ, ਅਸੀਂ ਪਲਾਂਟ ਨੂੰ ਨਹੀਂ ਪਾਈਦਾ। ਸਾਡੇ ਤਕਰੀਬਨ 12 ਸਾਲ ਹੋ ਗਏ ਇਸ ਪ੍ਰੋਫੈਸ਼ਨ ਦੇ ਵਿੱਚ, ਤਾਂ ਇਹਨਾਂ ਕਿੱਤੇ ਦੇ ਵਿੱਚ ਉਹ ਬੰਦਾ ਕਾਮਯਾਬ ਆ ਜਿਹੜਾ ਇਹਨਾਂ ਆਪ ਖੁਦ ਕਰਦਾ, ਕਿਉਂਕਿ ਅੱਜ ਕੱਲ੍ਹ ਦੇ ਹਰ ਕੋਈ ਡੇਅਰੀ ਸੈਕਟਰ ਪਿੱਛੇ ਜੇ ਇੱਕ ਰਿਵਾਜ ਸੀ, ਹਰ ਕੋਈ ਕਹਿੰਦਾ ਸੀ ਮੈਂ ਫਾਰਮ ਖੋਲ੍ਹਣਾ, ਮੈਂ ਫਾਰਮ ਖੋਲ੍ਹਣਾ। ਈਵਨ ਇੰਡਸਟਰੀ ਵਾਲੇ ਬੰਦੇ ਵੀ, ਈਵਨ ਹੋਰ ਵੀ ਬੰਦੇ ਜਿਹੜੇ ਧੰਦਿਆਂ ਨਾਲ ਜੁੜੇ ਸੀ। ਪਰ ਇਦਾਂ ਹੈ ਜੀ, ਇਹਦੇ ਵਿੱਚ ਜਦ ਤੱਕ ਤੁਹਾਡੀ ਹੈ ਨਹੀਂ ਪ੍ਰੈਜ਼ੈਂਸ, ਤੁਸੀਂ ਇਸ ਚੀਜ਼ ਦੇ ਵਿੱਚ ਨਹੀਂ ਕਾਮਯਾਬ ਹੋ ਸਕਦੇ। ਕਾਰਨ ਉਹਦਾ ਕੀ ਆ? ਤੁਹਾਨੂੰ ਆਪਣੇ ਜਾਨਵਰ ਦੀ ਸਿਹਤ, ਉਹਦੀ ਹੈਲਥ, ਉਹਨੂੰ ਕੀ ਲੋੜ ਹੈ, ਇਹ ਤੁਸੀਂ ਦੇਖ ਸਕਦੇ ਆ, ਨਾ ਕਿ ਤੁਹਾਡੀ ਮੈਨੇਜਮੈਂਟ ਨੂੰ ਉਹ ਚੀਜ਼ ਪਤਾ ਲੱਗਦੀ ਜਦ ਤੱਕ ਤੁਹਾਨੂੰ ਪਤਾ ਲੱਗ ਜਾਂਦੀ ਆ। ਤਾਂ ਇਹ ਡੇਅਰੀ ਦਾ ਕਿੱਤਾ ਹੈ ਬਹੁਤ ਵਧੀਆ, ਪਰ ਵਿੱਚ ਆਪ ਦੀ ਯੋਗਦਾਨ ਪੂਰਾ ਚਾਹੀਦਾ। ਅਸੀਂ ਜੇ ਇਹਨੂੰ ਹੌਲੀ ਤੋਂ ਥੋੜ੍ਹੇ ਤੋਂ ਸ਼ੁਰੂ ਕੀਤਾ ਸੀ, ਇਸ ਲੈਵਲ ਤੇ ਪਹੁੰਚੇ ਆ। ਜਸਟ ਸਲੋ ਐਂਡ ਸਟੈਡੀ। ਇਹ ਨਹੀਂ ਰਾਤੋਂ ਰਾਤ ਇਹ ਪ੍ਰੋਫਿਟ ਵਾਲਾ ਕੰਮ ਨਹੀਂ, ਟਾਈਮ ਲੱਗਦਾ। ਜੇ ਕਹੀਏ ਅੱਜ ਮੈਂ ਗਾਈਆਂ ਪਾ ਲਈਆਂ ਤਾਂ ਉਸੇ ਵੇਲੇ ਮੈਨੂੰ ਆਮਦਨ, ਇਹ 5 ਸਾਲ ਲੱਗ ਜਾਂਦੇ ਆ ਇਸ ਧੰਦੇ ਦੇ ਵਿੱਚ, ਜਦ ਤੱਕ ਤੁਹਾਡੀ ਆਪ ਦੀ ਨਸਲ ਨਹੀਂ ਤਿਆਰ ਹੁੰਦੀ।
ਆਧੁਨਿਕ ਡੇਅਰੀ ਇੱਕ ਤਕਨੀਕੀ ਕਿੱਤਾ ਹੈ, ਇਸ ਲਈ ਇਸ ਦੀ ਪੂਰੀ ਸਿਖਲਾਈ ਲੈ ਕੇ ਹੀ ਇਸ ਵੱਲ ਆਉਣਾ ਚਾਹੀਦਾ ਹੈ। ਬਿਨਾਂ ਸਿਖਲਾਈ ਲਏ ਇਸ ਆਧੁਨਿਕ ਡੇਅਰੀ ਦੇ ਕਿੱਤੇ ਨੂੰ ਅਪਣਾਉਣ ਨਾਲ ਕਈ ਵਾਰ ਵੱਡਾ ਘਾਟਾ ਵੀ ਸਹਿਣਾ ਪੈ ਸਕਦਾ ਹੈ। ਤਕਨੀਕੀ ਸਿਖਲਾਈ ਲਈ ਪਸ਼ੂ ਪਾਲਣ ਵਿਭਾਗ ਪੰਜਾਬ ਅਤੇ ਗੁਰੂ ਅੰਗਦ ਦੇਵ ਵੈਟਰਨਰੀ ਅਤੇ ਪਸ਼ੂ ਵਿਗਿਆਨ ਯੂਨੀਵਰਸਿਟੀ ਲੁਧਿਆਣਾ ਦੀਆਂ ਸੇਵਾਵਾਂ ਲਈਆਂ ਜਾ ਸਕਦੀਆਂ ਹਨ। ਆਧੁਨਿਕ ਡੇਅਰੀ ਦਾ ਕਿੱਤਾ ਇੱਕ ਲਾਹੇਵੰਦ ਉਪਰਾਲਾ ਹੈ।